ਬਾਬਾ ਜੀ, ਇੱਕ ਮੇਰੀ ਗੱਲ ਧਿਆਨ ਨਾਲ ਸੁਣੋ।
ਤੁਰ ਕੇ ਘਰ ਘੱਲਾਂਗੇ।
ਜਦੋਂ ਇਲਾਜ ਕਰਾਉਣੇ ਹੁੰਦੇ ਨਾ, ਉਦੋਂ ਇਹੋ ਜਿਹੀਆਂ ਸੰਸਥਾਵਾਂ ਦੇ ਬਸ ਇਲਾਜ ਕਰਾਉਣ ਲਈ ਜਾਈਦਾ ਵਾ।
ਹਾਂ,
ਇਹ ਨਹੀਂ ਆਖੀਦਾ ਜਾ ਕੇ ਕਿ ਸਾਡੀ ਮਾਂ ਲੈ ਜਾਓ, ਲਿਖਤੀ ਰੂਪ ਦੇ ਵਿੱਚ ਲਿਖ ਕੇ ਲੈ ਜਾਓ।
ਇਹ ਦੇ ਦੇ
ਥੋੜੀ ਜੀ ਨਾ ਸ਼ਰਮ ਨੂੰ ਹੱਥ ਮਾਰੋ ਥੋੜੀ ਜੀ।
ਇਹ
ਉਹ ਇੱਕ ਫਿਲਮ ਨਹੀਂ ਆਈ ਸੀ, ਜਾਇਦਾਦ ਤੁਹਾਡੀ ਮਾਂ ਮੇਰੀ।
ਮਾਂ ਮੇਰੀ, ਹਾਂ ਹਾਂ,
ਹਾਂ। ਹੈਂ, ਅੱਜ ਤੋਂ ਬਾਅਦ ਤੇਰਾ ਮਾਂ ਦਾ ਕੋਈ ਹੱਕ ਨਹੀਂ, ਅੱਜ ਤੋਂ ਬਾਅਦ ਜਾਇਦਾਦ ਤੇਰੀ ਤੇ ਮਾਂ ਸਾਡੀ।
ਮਾਂ ਦੀ।
ਮਾਂ ਸਾਡੀ।
ਭਾਜੀ ਮੈਂ ਤੁਹਾਨੂੰ ਫੇਰ ਆਫਰ ਦਿੰਦਾ, ਸਾਰੇ ਜਣੇ ਆਫਰ ਦਿੰਦੇ ਆ, ਅਨਾਥ ਆਸ਼ਰਮ ਵੀ ਹੈਗਾ ਸਾਡੇ ਕੋਲ, ਅਸੀਂ ਬੱਚਾ ਵੀ ਨਾਲ ਲੈ ਜਾਂਦੇ।
ਹੋਰ ਦੱਸੋ, ਤੁਹਾਡੀ ਅੱਧੀ ਟੈਨਸ਼ਨ ਮੁਕਾਉਣੀ, ਹੋਰ ਉਹਦੀ ਕੇਅਰ ਵੀ ਹੋ ਜੂ, ਰੋਟੀ ਪਾਣੀ ਸਭ ਕੁਝ, ਪੜ੍ਹਾਈ ਵੀ ਫ੍ਰੀ।
ਹੋਰ ਦੱਸੋ, ਤੁਹਾਡੀ ਅੱਧੀ ਟੈਨਸ਼ਨ ਮੁਕਾ ਦਿੰਦੇ ਤੁਹਾਡੀ। ਹੁਣ ਹੱਥਾਂ ਪੈਰਾਂ 'ਚ ਪੈ ਗਈ ਨਾ ਹੁਣ। ਹੁਣ ਹੁਣ ਕਿਉਂ ਨਹੀਂ ਆਉਂਦਾ ਕਿ ਮੇਰੇ ਕੋਲ ਕੀ ਨਾ ਆਉਂਦਾ, ਦਿਹਾੜੀਆਂ ਨਹੀਂ ਹੁੰਦੀਆਂ, ਮੇਰੇ ਕੋਲ ਕੀ ਨਾ ਟਾਈਮ ਨਹੀਂ ਹੁੰਦਾ।
ਪਤਾ
ਮੈਂ ਮੈਂ ਤਾਂ ਪੁੱਤ ਧੱਕਾ ਦੇ ਦਿੰਦੇ ਆ, ਕਹਿੰਦੇ ਲਿਖਤੀ ਰੂਪ ਦੇ ਵਿੱਚ ਲੈ ਲਓ ਕਿ ਮੈਂ ਅੱਜ ਤੋਂ ਬਾਅਦ ਤੁਹਾਡਾ ਪੁੱਤ ਨਹੀਂ ਤੇ ਤੁਸੀਂ ਮੇਰੀ ਮਾਂ ਨਹੀਂ।
ਹਾਂ ਆਹ ਆਹ ਹਾਂ
ਲੈ ਜਾਈਏ ਫਿਰ।
ਲੈ ਜਾਈਏ ਫਿਰ।
ਆਹੋ।
ਕੀ ਨਾਂ? ਕਰਨਵੀਰ ਸਿੰਘ।
ਕਰਨਵੀਰ ਸਿੰਘ।
ਪਹਿਲੇ ਤੇ ਵੀ ਕਰਨਵੀਰ ਲਿਖਿਆ।
ਤੁਹਾਨੂੰ ਇਹਨਾਂ ਨੇ ਕੋਈ ਬਿਰਧ ਆਸ਼ਰਮ ਜਾਂ ਅਨਾਥ ਆਸ਼ਰਮ ਛੱਡਿਆ ਤਾਂ ਨਹੀਂ ਕਿਤੇ?
ਨਹੀਂ ਨਹੀਂ,
ਤੇ ਹੁਣ ਕਿਉਂ ਨਹੀਂ ਸਮਝ ਆ ਰਿਹਾ?
ਮਤਲਬ ਸਾਹਮਣੇ ਘਰ ਦੀ ਹਾਲਤ ਇੱਦਾਂ ਦੀ ਕੋਈ ਮਤਲਬ ਕਿ
ਹੂੰ ਹੂੰ ਹੂੰ
ਉਹ ਕਹਿੰਦਾ ਉਹ ਸਾਂਭੇ, ਉਹ ਕਹਿੰਦਾ ਉਹ ਸਾਂਭੇ।
ਚੱਕਰਾ ਬਣ ਗਿਆ ਵਾ।
ਮਤਲਬ ਕਿ ਇਹਦਾ ਮਤਲਬ ਕਿ ਮਾਂ ਨੂੰ ਆਪਾਂ ਛੱਡ ਦਈਏ, ਆਪਾਂ ਇਲਾਜ ਹੁੰਦੇ ਵੇਖੇ
ਮਾਂ
ਬਾਈ ਤੂੰ ਇੱਕ ਨਵਾਇਆ ਇਹਨੂੰ?
ਸੰਸਥਾ
ਨਵਾ ਲੈਣਾ, ਹੱਥ ਨਹੀਂ ਲਾਉਂਦਾ ਤੂੰ ਯਾਰ।
ਭਾਜੀ ਮੈਂ ਰੋਜ਼ ਨਹਾਉਣਾ ਨੂੰ, ਚਲੋ ਕੱਪੜੇ ਗੱਲ
ਬਾਈ ਦੱਸ, ਹੱਥ ਲਾਉਂਦਾ ਮਾਂ ਨੂੰ? ਨਹੀਂ ਲਾਉਂਦਾ ਹੱਥ।
ਨਹੀਂ ਲਾਉਂਦਾ ਲਾਉਂਦਾ ਕੋਣੀ ਆ।
ਆਵੇ ਆਵੇ
ਸਵੇਰੇ ਸਾਰੀ ਗੱਲ ਕਲੀਅਰ ਹੋਈ। ਇਹ ਵੀ ਪਿੰਡ ਦਾ ਇਹਨਾਂ ਦੇ ਦਾ। ਇਹ ਹੱਥ ਤੱਕ ਨਹੀਂ ਲਾਉਂਦਾ ਮਾਤਾ ਨੂੰ ਆਪਣੀ ਨੂੰ। ਕਹਿਣ ਦੇ ਮੁਤਾਬਕ ਉਹ ਦੱਸਣਾ ਨਾ ਬਾਈ, ਕੀੜੇ ਹੋ ਗਏ, ਕੀੜੇ ਪਏ ਕਮਲ ਦੇ ਵਿੱਚ।
ਉਹ ਤੇ ਸਿਆਲ ਦੀ ਗੱਲ ਵਾ, ਜੱਦੀ ਗੱਲ ਹੈਗੀ।
ਨਹੀਂ ਨਹੀਂ ਹੈ ਹੈਗਾ ਹੈਗੇ
ਹੁਣ ਦੀ ਦੱਸਣ ਡਿਆ ਸੀ ਸਵੇਰੇ
ਹੁਣ ਦੀ ਗੱਲ ਨਹੀਂ ਪਿਛਲੀ।
ਨੇ ਲਿਖਤਾ ਲਿਖਤ ਰੂਪ ਦੇ ਵਿੱਚ ਸਾਡੇ ਕੋਲ ਲੈ ਲਓ,
ਜੋ ਆਪਾਂ ਸਵੇਰੇ ਆਏ।
ਲਿਖਤ ਰੂਪ ਚ, ਲਿਖਤ ਰੂਪ ਚ ਲੈ ਜੇ ਸਰ।
ਲਿਖਤੀ ਰੂਪ ਚ ਲੈ ਲਓ ਕਿ ਸਾਡੀ ਮਾਂ ਨਹੀਂ ਤੇ ਅਸੀਂ ਤੇ ਅੱਜ ਤੋਂ ਬਾਅਦ ਪੁੱਤ ਨਹੀਂ ਹੈ। ਹਨਾ? ਹੁਣ ਇਹ ਨਹੀਂ ਸਾਂਭ
ਮਨ ਮਾਤਾ ਕੋਲ
ਉਹ ਤਾਂ
ਕਰਨੀ ਔਖੀ ਕਿਸ ਤਰ੍ਹਾਂ ਦੱਸੋ, ਕਿਸ ਤਰ੍ਹਾਂ ਔਖੀ ਦੱਸੋ?
ਉਹ ਕਿੱਦਾਂ ਸੌਖੀ
ਮਤਲਬ ਮੈਂ ਹੁਣ ਚੱਲਣਾ ਕੰਮ ਤੇ, ਇੱਥੇ ਫਿਰ ਮੁਸ਼ਕਲ ਹੁੰਦੀ ਹੈ ਸਵੇਰੇ ਮੈਨੂੰ।
ਨਹੀਂ
ਤੁਹਾਨੂੰ ਕਿੱਦਾਂ ਮਾਂ ਨੇ ਪਾਲਿਆ ਜਦੋਂ ਉਹਦਾ ਇਸ ਵੇਲੇ ਡੈਥ ਹੋ ਗਈ?
ਉਹ ਤੇ ਮੈਨੂੰ ਪਤਾ, ਚਲੋ ਮਾਵਾਂ ਨੇ ਪਾਲਣਾ ਹੁੰਦਾ ਵਾ।
ਕਿੱਦਾਂ ਪਾਲਿਆ? ਦੱਸ, ਚੱਲ ਦੱਸ ਦੇ ਇੱਕ ਵਾਰੀ ਕਿੱਦਾਂ ਪਾਲਿਆ
ਦਿਹਾੜੀਆਂ ਲਾਉਂਦੀ ਹੋਊਗੀ ਵਿਚਾਰੀ।
ਹਾਂਜੀ ਹਾਂਜੀ।
ਦੱਸੀ।
ਹਾਂ,
ਕਿਸ ਤਰ੍ਹਾਂ ਪਾਲਿਆ ਤੁਸੀਂ ਬੱਚਿਆਂ ਨੂੰ?
ਇਹਦਾ ਆਧਾਰ ਕਾਰਡ ਤੇ ਕੱਢ ਦੇ ਦੇ ਨਾਲ
ਬੜੇ ਵਕਤਾਂ ਨਾਲ।
ਬੜੇ ਵਕਤਾਂ ਨਾਲ ਪਾਲਿਆ।
ਆਧਾਰ ਕਾਰਡ। ਮਾਤਾ ਵੇਲਾ, ਮਾਤਾ ਇੱਕ ਮਿੰਟ, ਮਾਤਾ ਨੂੰ ਤੂੰ ਕੱਢਣ ਡਿਆ ਨਾ, ਮਾਤਾ ਤੇਰੀ ਮਿਹਨਤ ਕਰਨ ਡਈ ਵੇਲਾ ਫੇਰ ਵੀ।
ਪੰਜ ਤੇ ਸੁਣ ਲਾ, ਇਹ ਪੰਜ ਪੜਿਆ ਪਰ ਕੰਮ ਤੇ ਸਮਝ ਫਿਰ ਵੀ ਮਾਂ ਤੇ ਮਾਂ ਵਾ।
ਮੈਂ ਮੈਂ ਸਿਰਫ ਮੈਂ ਤੇ ਸਿਰਫ ਇਹ ਸੱਚ ਦਿੱਤਾ।
ਮਾਂ ਨੇ ਵੇਲਾ ਫੇਰ ਤੇਰੀ ਮਿਹਨਤ ਕੀਤੀ ਉਹ। ਇੰਨੀ ਜਗ੍ਹਾ ਛੱਡੀ ਸਕਦੀ ਬਾਬਾ।
ਅੱਛਾ, ਹੁਣ ਕੈਬ ਕਰਾ ਲਈ
ਮਾਤਾ ਨਾਲ ਲਿਆ ਕਹਿੰਦਾ ਕਰ ਸਾਡਾ
ਹੈ। ਉਹ ਜਾ ਬਾਬਾ ਯਾਰ, ਤੁਸੀਂ ਕਰਨਾ ਉੱਥੇ ਮਿਲ ਗਈ।
ਓਏ ਅੱਛਾ, ਇਹੋ ਹੀ ਘਰ ਵਾ।
ਲੈ ਮੈਂ ਕਿ
ਐ ਵੀ ਘਰ ਕਰੋ।
ਤੁਸੀਂ ਕਿੰਨੇ ਭਰਾ ਜੇ ਤੁਸੀਂ?
ਦੋ
ਦੋ ਭਰਾ ਆ,
ਦੋ ਭਰਾ।
ਭਰਾ, ਇੱਕ ਉਧਰ ਆ, ਇੱਕ ਉਧਰ, ਇੱਕ ਇੱਧਰ ਆ।
ਇੱਕ ਉਧਰ ਆ,
ਮਾਤਾ
ਮਾਤਾ
ਮਾਤਾ ਉੱਥੇ ਬੈਠੇ ਆ।
ਮਾਤਾ ਬੈਠੀ।
ਮਾਤਾ ਸਤਿ ਸ੍ਰੀ ਅਕਾਲ।
ਮਾਤਾ ਕੀ ਹਾਲ ਆ?
ਠੀਕ ਠਾਕ ਜੇ?
ਐ ਇਸ ਤਰ੍ਹਾਂ ਹੀ ਪੁੱਤ, ਇਸ ਤਰ੍ਹਾਂ ਹੀ ਹੈ, ਇਸ ਤਰ੍ਹਾਂ ਹੀ ਹੈ,
ਹੋਰ ਮਾਤਾ ਕਿੱਦਾਂ, ਠੀਕ ਤੇਰਾ?
ਆ ਲੈ ਲਓ, ਆ ਲੈ ਲਓ, ਲਾ ਲਓ।
ਐ ਇਸ ਤਰ੍ਹਾਂ ਹੀ ਹੈ।
ਏਦਾਂ ਹੀ ਆ।
ਆਹ
ਤੈਨੂੰ ਕਿੰਨੀ ਵਾਰੀ ਕਿਹਾ ਹੈ ਕਿ ਸੇਵਾ ਸੁਵਾ ਕਰਵਾ ਲਾ ਹੜਕ ਪਾ, ਤੂੰ ਕਹਿੰਦੀ ਕਰਾਉਣੀ ਨਹੀਂ ਹੈ।
ਪੂਰਾ ਬਾਬਾ ਪਕੜ ਲੈ।
ਰੱਬ ਦੀ ਆਨੀ ਹੈ, ਰੱਬ ਦੀ ਮਾਰੀ।
ਕੀ ਦਰਦੀ ਕਹਿੰਦੀ ਆ? ਹੂੰ
ਆ ਧਿਆਨ ਨਾਲ ਰੁਕਦੀ।
ਵਾਈ ਤਾਂ ਆ ਬੰਦ ਕਰੋ ਯਾਰ।
ਕਿਆ
ਇੱਦਾਂ ਕਿਤੇ ਪੈਰ ਪੂਰ ਰੱਖੇ ਉਹਦੇ ਮਾਤਾ ਦਾ ਤਾਂ ਕੀ ਹਾਲ?
ਉਹ ਮੈਂ ਸਵੇਰੇ ਮੀਂਹ ਪੈਣ ਡਿਆ, ਮੈਂ ਆਇਆ ਵੇਖਣ ਮਾਤਾ ਨੂੰ ਸਵੇਰੇ ਜਦੋਂ ਆਇਆ ਸੀ ਤੇ ਤੇ ਬੰਦ ਕੀਤਾ।
ਮਾਤਾ ਇੱਥੇ ਇੱਥੇ ਇਹਦਾ ਨਰਕ ਭਰੀ ਜ਼ਿੰਦਗੀ ਜੀਣੀ ਆ, ਉਹ ਵਧੀਆ ਨਹੀਂ ਉੱਥੇ।
ਆ ਲਾਗੇ ਗੰਦ ਪਿਆ ਲਾਗੇ ਇੱਥੇ।
ਸਾਈਡ ਤੇ ਕਰ ਦੋ ਮਾੜਾ ਜਿਹਾ।
ਵਾਹਿਗੁਰੂ ਵਾਹਿਗੁਰੂ।
ਤੁਹਾਡਾ ਘਰ ਕਿਹੜਾ ਵਾ?
ਹੂੰ ਹਲਾ
ਮੇਰਾ ਉਹ ਘਰ ਆ,
ਤੁਹਾਡਾ ਇਹ ਘਰ, ਇਹ ਤੁਹਾਡਾ ਪਰਿਵਾਰ
ਇਹ ਵੀਡੀਓ ਚੁੱਕ ਲੈਣੇ
ਉਹਦੇ ਐਰੋ ਬਣਾਉਣਾ ਰੀਲ ਪੈ ਜੂਗੀ ਐਰੋ।
ਉਹ ਘਰ ਦੇ ਕੰਮ ਤੇ ਗਏ, ਮਤਲਬ ਕਿ
ਤੇ ਬੱਚੇ ਕਿੰਨੇ?
ਫਿਰ ਕੁਛ ਕਵਾ ਉਹ
ਬੱਚਾ ਇੱਕ ਆ।
ਇੱਕ ਬੇਟਾ।
ਮੈਂ ਇਹ ਬਣਵਾ ਲਾਂਗਾ, ਉਹਨੂੰ ਕਹਿ ਕੇ ਬਣਵਾ ਲੈ,
ਤੇ
ਹਾਂ, ਜਦੋਂ ਪੰਜ ਪੰਜ ਸਾਲ ਦੇ ਬੱਚੇ ਸੀ ਉਦੋਂ ਮਾਂ ਇਹ ਸਾਂਭਦੀ ਰਹੀ, ਜਿਹੜੀ ਹੁਣ ਇਦਾਂ
ਵੀਡੀਓ ਬਣਾ ਲੈ, ਕਦੇ ਬਣਾ ਕੇ ਭੇਜੇ।
ਹਾਂ, ਮੈਂ ਉਸ
ਪਈ ਆ।
ਹਾਂ, ਦੋ
ਉਸ ਉਸ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸ਼ੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਆਏ ਆ ਕੁੱਕੜਾਂ ਵਾਲਾ,
ਕੁਕੜਾਂ
ਕੁਕੜਾ ਵਾਲਾ ਪਿੰਡ।
ਕੁੱਕੜਾਂ ਵਾਲਾ ਪਿੰਡ ਏਅਰਪੋਰਟ ਰੋਡ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਵਾ। ਤੇ ਇੱਥੇ ਇੱਕ ਸਾਨੂੰ ਕੇਸ ਮਿਲਿਆ ਉਹੜਾ, ਜਿਹੜਾ ਕੇਸ ਅੱਜ ਤੱਕ ਮੈਂ ਸੁਣਿਆ ਨਹੀਂ ਕਦੀ। ਇਹ ਜ਼ਰੂਰ ਸੁਣਿਆ ਵਾ ਕਿ ਬਜ਼ੁਰਗ ਜਦੋਂ ਹੋ ਜਾਂਦੇ ਉਹਨਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਰੋਲਣ ਲਈ ਛੱਡ ਦਿੰਦੇ ਆ। ਪਰ ਇੱਕ ਚੀਜ਼ ਮੈਨੂੰ ਸੁਣਨ ਦੇ ਵਿੱਚ ਮਿਲੀ ਆ ਕਿ ਵੀਰ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਵਾ, ਉਹਦਾ ਇੱਕ ਬੱਚਾ ਵਾ, ਇੱਕ ਉਹਦੀ ਘਰ ਵਾਲੀ ਆ, ਇੱਕ ਉਹ ਆਪ ਆ। ਪਰ ਉਹਨਾਂ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਦੋਵਾਂ ਭਰਾਵਾਂ ਵੱਲੋਂ ਕਿ ਸਾਡੇ ਕੋਲ ਸਾਡੀ ਮਾਂ ਸਾਂਭੀ ਨਹੀਂ ਜਾਂਦੀ, ਇਹਨੂੰ ਬਿਰਧ ਆਸ਼ਰਮ ਲੈ ਜਾਓ।
ਵਾਹਿਗੁਰੂ।
ਹੁਣ ਇੱਥੇ ਇੱਕ ਸਵਾਲ ਵੀ ਬਣਦਾ ਇੱਕ ਬਾਬਾ ਜੀ, ਇੱਕ ਕੀ ਨਾਂ ਦਾ ਇੱਕ ਸਵਾਲ ਵੀ ਬਣਦਾ ਵਾ।
ਸਹੀ ਗੱਲ, ਸਹੀ ਗੱਲ, ਸਹੀ ਗੱਲ ਜੀ।
ਘਰ ਦੇ ਵਿੱਚ ਇੱਕ ਬੱਚਾ ਵਾ, ਘਰ ਦੇ ਵਿੱਚ ਇੱਕ ਘਰ ਵਾਲੀ ਆ, ਉਹ ਬਿਰਧ ਆਸ਼ਰਮ ਨਹੀਂ ਜਾ ਸਕਦੇ?
ਹੂੰ ਹੂੰ ਇਹ ਦੀ ਗੱਲ ਹੈ ਨਾ। ਤੇ ਦੋ ਭਰਾ ਜੇ ਅਜੇ ਅਜੇ
ਮਾਂ ਹੀ ਕਿਉਂ? ਵੇਖੋ ਵੇਖੋ ਇੱਕ ਇੱਕ ਗੱਲ ਵਾ ਕਿ ਵੀਰ ਲਾਗੇ ਖੜਾ ਵਾ, ਉਰੇ ਆ ਵੀਰ, ਉਰੇ ਆ ਜਾਓ, ਉਰੇ ਆ ਜਾਓ।
ਹੂੰ ਹੂੰ
ਆ ਵੀਰ ਲਾਗੇ ਖੜਾ, ਬਹਿ ਜਾਓ ਇੱਥੇ, ਬਹਿ ਜਾਓ।
ਬੈਠੇ ਬੈਠੇ ਬੈਠੇ।
ਵੀਰ ਲਾਗੇ ਖੜਾ ਵਾ। ਵੀਰ ਨੇ ਆਪਣੇ ਘਰ ਦੇ ਵਿੱਚ ਮਾਂ ਨੂੰ ਕਿਹੜੇ ਤਰੀਕੇ ਨਾਲ ਰੱਖਿਆ ਵਾ ਉਹ ਮੈਂ ਨਹੀਂ ਜਾਣਦਾ, ਪਰ ਸਾਹਮਣੇ ਹਾਲਾਤ ਉਹਦੇ ਵੀ ਹਾਲਾਤ ਉਹੋ ਜਿਹੇ ਤੇ ਮਾਤਾ ਦੇ ਹਾਲਾਤ ਉਹੋ ਜਿਹੇ।
ਉਹ ਦੇਖ ਹੀ
ਪਰ ਇੱਕ ਇੱਕ ਵੀਰ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਇੱਕ, ਕਿ ਜਦੋਂ ਇਹ ਇਹਨਾਂ ਨੇ ਤੁਹਾਨੂੰ ਜੰਮਿਆ ਸੀ,
ਹੂੰ
ਹਾਂਜੀ ਹਾਂਜੀ।
ਜਦੋਂ ਛੋਟੇ ਛੋਟੇ ਸੀ, ਤੁਹਾਨੂੰ ਇਹਨਾਂ ਨੇ ਕੋਈ ਬਿਰਧ ਆਸ਼ਰਮ ਜਾਂ ਅਨਾਥ ਆਸ਼ਰਮ ਛੱਡਿਆ ਤਾਂ ਨਹੀਂ ਕਿਤੇ?
ਨਹੀਂ ਨਹੀਂ,
ਤੇ ਹੁਣ ਕਿਉਂ ਨਹੀਂ ਸਾਂਭਿਆ ਜਾ ਰਿਹਾ?
ਅਸੀਂ ਤਾਂ ਬਸ ਮੈਂ ਮਤਲਬ ਸਵੇਰੇ ਜਾਣਾ ਕੰਮ ਤੇ,
ਹਾਂ
ਹੈ।
ਸਵੇਰੇ ਜਾਣਾ ਦਿਹਾੜੀ ਦੇ, ਦਿਹਾੜੀਦਾਰ ਬੰਦਾ ਮੈਂ,
ਅੱਛਾ ਅੱਛਾ, ਬੋਲ ਬੋਲ।
ਹਾਂ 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 ਕੋਈ ਗੱਲ ਮੈਂ ਕਰ ਲੈਂਦਾ।
ਹੂੰ ਹਾਂ,
ਹਾਂ ਹਾਂ
ਤੇ ਇਸ ਕਰਕੇ ਫਿਰ ਮਤਲਬ ਮ- ਉਹਦਾ ਮਾਤਾ ਨੂੰ ਪਾਣੀ ਪੂਣੀ ਮੈਂ ਰੱਖ ਦਿੰਦਾ, ਰੋਟੀ ਪਾਣੀ ਖਵਾਈਦਾ, ਸਾਂਭ- ਰਾਤ ਨੂੰ ਸਾਂਭੀਦਾ ਵਾ, ਤੇ ਦਿਹਾੜੀ ਕਰਦਾ ਮਿਸਤਰੀ ਦੇ ਮਗਰ ਮੈਂ,
ਹਾਂ ਹਾਂ
ਬਚਾ ਲਓ
ਹਾਂ ਹਾਂ ਇੱਕ ਮਿੰਟ, ਇੱਕ ਮਿੰਟ,
ਤੇ ਇਸ ਕਰਕੇ ਫਿਰ ਮਜਬੂਰੀ ਹੈ, ਇਸ ਕਰਕੇ ਜਾਣਾ ਪੈਂਦਾ ਮਤਲਬ ਕਿ।
ਮਜਬੂਰੀ ਆ। ਤੇ ਬੱਚੇ ਨੂੰ ਅਨਾਥ ਆਸ਼ਰਮ ਛੱਡ ਦਈਏ ਫਿਰ ਉਹਨੂੰ ਵੀ ਉਹੀ ਮਜਬੂਰੀ ਬਣਦੀ ਹੋਊਗੀ।
ਉਹ ਮਜਬੂਰੀ ਥੋੜਾ ਗਿਆ।
ਨਹੀਂ ਨਹੀਂ, ਇੱਕ ਮਿੰਟ, ਉਹਨਾਂ ਨੂੰ ਅਨਾਥ ਆਸ਼ਰਮ ਛੱਡ ਦਈਏ?
ਨਹੀਂ ਨਹੀਂ, ਉਹ
ਆਪਾਂ ਲੈ ਜਾਣਾ, ਆਪਾਂ ਆਪਾਂ ਮਤਲਬ ਆਪਾਂ ਸਵਾਲ ਕਰਕੇ ਆਪਾਂ ਲੈ ਜਾਣਾ ਮਾਤਾ ਨੂੰ।
ਮਾਤਾ ਲੈ ਗਏ ਅਸੀਂ
ਮੈਂ ਤਾਂ ਸਿਰਫ ਇਹਨਾਂ ਚਲੋ ਇਹਨਾਂ ਦਾ ਇਲਾਜ ਹੋ ਜਾਵੇ ਇੱਥੇ, ਮਤਲਬ ਕਿ ਕੇਅਰ ਨਹੀਂ ਹੁੰਦੀ, ਮਤਲਬ ਕਿ ਮੈਂ
ਮਾਤਾ ਹੀ ਲੈ ਗਏ ਸਮਝ ਲਾ। ਨਹੀਂ, ਕੇਅਰ ਨਹੀਂ, ਇੱਕ ਕੇਅਰ ਨਹੀਂ ਹੁੰਦੀ, ਇੱਕ ਸਾਂਭਿਆ ਨਹੀਂ ਜਾਂਦਾ, ਉਹ ਇਹ ਦੋ ਵਿਸ਼ੇ ਆ।
ਸਾਂਭੇ, ਚਲੋ ਮੈਂ ਸਾਲ ਹੋ ਗਿਆ ਮੈਂ ਸਾਂਭੇ।
ਹੁਣ ਮਤਲਬ ਉਮਰ ਕਿੰਨੀ ਤੁਹਾਡੀ?
ਪਤਾ ਨਹੀਂ ਜੋ।
ਪਤਾ ਨਹੀਂ ਜੀ।
ਨਹੀਂ, ਮੈਨੂੰ ਨਹੀਂ ਪਤਾ ਪੁੱਤ।
ਮੈਂ ਇਹ ਨਹੀਂ ਕਹਿ ਰਿਹਾ, ਮੈਂ ਨਾ ਇੱਧਰ ਬਾਬੇ ਨੂੰ ਚਲੋ ਉੱਥੇ ਮਤਲਬ ਕਿ ਦਵਾਈ ਤੇਰੀ ਚੱਲੂਗੀ ਤੇ।
ਤਿਹੱਤਰ ਕੁ ਸਾਲ।
ਤਿਹੱਤਰ ਸਾਲ ਹੈਗੀ ਆ, ਤਿਹੱਤਰ ਸਾਲ ਹੈਗੀ ਮਾਮਾ।
ਤਿਹੱਤਰ ਸਾਲ ਉਮਰ, ਤਿਹੱਤਰ ਸਾਲ ਉਮਰ ਆ।
ਇਹ ਜਦੋਂ ਪੰਜ ਪੰਜ ਸਾਲ ਦੇ ਸੀ ਜਦੋਂ ਮਾਤਾ ਨੇ ਇਹਨਾਂ ਨੂੰ ਸਾਂਭਿਆ, ਘਰ ਦੇ ਡੈਥ ਹੋ ਗਈ ਇਹਨਾਂ ਦੀ।
ਹਾਂ ਹਾਂ
ਤੇ ਹੁਣ ਦੋਨੋਂ ਇਹ ਵੀ ਦਿਹਾੜੀ ਲਾਉਂਦਾ, ਪੰਜ ਛੇ ਸੌ ਲੈਂਦਾ, ਇਹਦੀ ਘਰ ਦੀ ਵੀ ਦਿਹਾੜੀ ਲਾਉਂਦੀ ਆ, ਇਹਦਾ ਭਰਾ ਵੀ ਕੰਮ ਕਰਦਾ, ਇਹਦੀ ਘਰ ਦੇ ਵੀ ਕੰਮ ਕਰਦੀ ਆ।
ਹਾਂ ਹਾਂ।
ਤੇ ਮਾਤਾ ਨੂੰ ਜੋ ਆਪਾਂ ਦਵਾਈ ਲੈ ਦਿੱਤੀ, ਉਹ ਦਾਖਲ ਕਰਾਇਆ, ਉਸ ਤੋਂ ਬਾਅਦ ਇਹਨੇ ਕੁਛ ਨਹੀਂ ਕੀਤਾ ਮਾਤਾ ਲਈ।
ਫਿਰ ਆ ਇਹ ਸਵੇਰ ਤੋਂ ਸ਼ਾਮਾਂ ਤੱਕ ਦਿਹਾੜੀ ਚੱਲ ਜਾਂਦਾ ਆ।
ਵਾਹਿਗੁਰੂ।
ਤੇ ਦੁਪਹਿਰੇ ਨੇ ਮੈਨੂੰ ਇੰਨੀ ਗੱਲ ਦੱਸੀ ਆਪਣੇ ਮੂੰਹ ਵੀ ਪਾਣੀ ਵੀ ਨਹੀਂ ਕੋਈ ਪੁੱਛਦਾ, ਕਰਦੀ ਇਹਦੀ ਕੋਈ ਕੇਅਰ ਨਹੀਂ ਕਰਦੀ ਇਹਦੀ।
ਤੂੰ ਪਾਣੀ ਪੁੱਛਣਾ ਕਿ ਪੁੱਛਣਾ ਕਿੰਨੇ ਆ?
ਵੀਰ ਜੀ ਮੇਰੀ ਗੱਲ ਸੁਣੋ, ਤੁਹਾਡਾ ਬੱਚਾ, ਇੱਕ ਮਿੰਟ ਇੱਕ ਮਿੰਟ, ਮੈਂ ਥੋੜ੍ਹੇ ਜਿਹੇ ਸਵਾਲ ਕਰਨੇ ਤੁਹਾਨੂੰ ਕਿ ਸਵਾਲ ਕਰਨੇ ਬਣਦੇ ਵੀ ਉਹਨਾਂ ਦੇ ਸਵਾਲ ਵਾਏ ਸਵਾਲ ਤੁਹਾਡੇ ਕਮੈਂਟਾਂ ਦੇ ਵਿੱਚ ਜਾਂ ਉਤਰਾ ਸਾਨੂੰ ਸਿੱਧੀਆਂ ਕਾਲਾਂ ਦੇ ਵਿੱਚ ਤੁਹਾਨੂੰ ਆ ਜਾਣੇ ਸਵਾਲ ਆ ਜਾਣੇ।
ਨਹੀਂ ਠੀਕ ਹੈ ਤੁਹਾਡੀ ਗੱਲ।
ਤੁਸੀਂ ਦੱਸੋ ਕਿ ਤੁਹਾਡਾ ਬੱਚਾ ਬਿਮਾਰ ਹੋ ਜੇ, ਤੁਹਾਡੇ ਬੱਚੇ ਨੂੰ ਕੋਈ ਗੱਲਬਾਤ ਐਸੀ ਹੋ ਜੇ ਕਿ ਜਿਹੜਾ ਉਹਨੂੰ ਹਸਪੀਟਲ ਖੜਨਾ ਪੈ ਜੇ, ਤੇ ਉਹ ਤੁਸੀਂ ਖੜੋਗੇ ਕਿ ਇੱਕ ਸੰਸਥਾ ਵਾਲੇ ਨੂੰ ਕਰੋਗੇ?
ਹਾਂਜੀ ਹਾਂਜੀ। ਨਹੀਂ, ਉਹ ਤਾਂ ਫਿਰ ਹਸਪੀਟਲ ਹੀ ਕਰਾਂਗੇ।
ਖੜੋਗੇ ਨਾ? ਤੇ ਇਹ ਮਾਂ, ਇਹ ਮਾਂ ਜਿਹੜਾ ਰੱਬ ਦਾ ਰੂਪ ਆ।
ਹਾਂਜੀ ਹਾਂਜੀ। ਮੈਂ ਤੁਹਾਡੀ ਗੱਲ ਸਮਝਦਾ, ਪਰ ਹੁਣ ਹਾਲਾਤ ਇੱਦਾਂ ਆ ਕਿ ਮੈਂ ਕੀ ਕਰ ਸਕਦਾ ਹੁਣ, ਮਤਲਬ ਕਿ ਮਜਬੂਰੀ ਹੈ, ਕੰਮ ਤੇ ਜਾਣਾ, ਮੈਂ ਕੀ, ਮੈਨੂੰ ਸਮਝ ਨਹੀਂ
ਨਹੀਂ
ਕੰਪੀਟੀਸ਼ਨ ਕੀ ਮੁੰਡਾ ਦੂਜਾ ਖੜੇ,
ਆਉਂਦੀ ਪਈ ਕੋਈ।
ਹਾਂ
ਮੈਂ ਕੋ ਖੜਾ, ਮੁੰਡਾ ਦੂਜਾ ਖੜੇ, ਜਾਂ
ਹੂੰ
ਜਾਂ ਤਾਂ ਮ-
ਇਹ ਖੜੇ ਜਾਂ ਉਹ ਖੜੇ, ਗੱਲ ਉਲਝਣਾ ਤੇ ਇਹੋ ਹੀ ਆ,
ਹੂੰ
ਹੁਣ ਉਹ ਗੋਰਾ ਭਰਾ ਹੀ ਪਹਿਲਾਂ ਤੇ ਮੈਂ ਸਾਂਭੂਗਾ, ਜਾਂ ਉਹ ਚਲੋ ਕੀ ਯਾਰ ਨਹੀਂ ਵੀ ਆਉਂਦਾ ਜਾਂਦਾ, ਮਤਲਬ ਕਿ
ਇਹੋ ਹੀ ਇਹੋ ਹੀ ਸਵਾਲ ਆ।
ਹੂੰ ਹੂੰ
ਹਾਂ,
ਤੇ ਜਾਂ ਇੱਕ ਬੰਦਾ ਸਾਂਭ ਲਏ, ਘਰ ਦੀ ਹਾਲਤ ਇੱਦਾਂ ਦੀ ਕੋਈ, ਮਤਲਬ ਕਿ
ਹੂੰ ਹੂੰ ਹੂੰ
ਉਹ ਕਹਿੰਦਾ ਉਹ ਸਾਂਭੇ, ਉਹ ਕਹਿੰਦਾ ਉਹ ਸਾਂਭੇ।
ਚੱਕਰਾ ਬਣ ਗਿਆ ਵਾ।
ਮਤਲਬ ਕਿ ਇਹਦਾ ਮਤਲਬ ਕਿ ਮਾਂ ਨੂੰ ਆਪਾਂ ਛੱਡ ਦਈਏ ਆਪਾਂ, ਹਨਾ?
ਮਾਂ ਦਾ ਮੈਂ ਇਹ ਨਹੀਂ ਕਹਿੰਦੇ ਪੱਕਾ ਛੱਡ ਦੋ, ਮੈਂ ਨਾ ਚੱਲ ਥੋੜ੍ਹਾ ਇਹਦਾ ਇਲਾਜ ਹੋ ਜਾਏ ਤੇ ਚੱਲ ਫੇਰ ਅਸੀਂ ਘਰ ਦੇ ਰਹਾਂਗੇ।
ਇਲਾਜ ਕੀ ਹੈਗਾ? ਇਲਾਜ ਇਲਾਜ ਕੀ ਹੈਗਾ?
ਲਾ ਉਹ
ਇਹਨਾਂ ਦਾ ਚੂਲਾ ਕਰ
ਟੀ ਐਚ ਆਰ ਹੋਣਾ ਇਹਨਾਂ ਦਾ, ਟੀ ਐਚ ਆਰ ਹੋਣਾ।
ਹੈਂ, ਟੀ ਐਚ ਆਰ ਹੋਣਾ ਵਾ।
ਟੀ ਐਚ ਹਾਂ,
ਲਾ ਇਲਾਜ ਇਲਾਜ ਕਰਾ ਦਈਏ,
ਚੂਲਾ ਕਰਾਇਆ
ਇਲਾਜ ਕਰਵਾ ਲਈ ਤੇ ਆ ਭਾਜੀ ਨੇ ਖੜੇ ਸੀ ਨਾਲ, ਤੇਜੀ ਭਾਜੀ ਨੇ ਇਹਨਾਂ ਇਲਾਜ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਬਟ ਐਵੇਂ ਕੇਅਰ ਵੀ ਕਰਨੀ ਪੈਣੀ ਨਾ ਪਿੱਛੇ।
ਇਲਾਜ ਕਰਾ ਦਈਏ। ਹਾਂਜੀ ਹਾਂ।
ਹੁਣ ਐਦਾਂ ਲੱਤ ਹੀ ਨਾ ਵਿੰਗੀ ਕਰ ਚੁੱਕੇ ਆ ਮਾਤਾ ਸੈਲ।
ਨਹੀਂ ਹੁਣ
ਮਾਤਾ ਲੰਮੇ ਪੈ ਇੱਕ ਮਿੰਟ, ਮਾਤਾ ਪਿੱਛੇ ਲੰਮੇ ਪੈ।
ਲੰਮੇ ਪਾ ਮਾਤਾ, ਲੰਮੇ ਪਾ ਮਾਤਾ,
ਆਹ ਚੀਜ਼ ਫੇਰ ਉਦਾਂ ਹੀ ਭਰ ਗਈ ਮਾਤਾ ਦੀ, ਜਿਹੜੀ ਠੀਕ ਕਰਵਾਈ ਸੀ, ਅੰਦਰੋਂ ਪੱਛ ਕਢਾਈ ਸੀ,
ਮਾਤਾ ਸ਼ੁਰੂ ਤੋਂ ਮੇਰੇ ਨਾਲ ਹੀ ਰਹਿਣ ਦੇ ਮੈਂ।
ਮਤਲਬ ਕਿ ਉਹ ਜਿਹੜੇ ਕੀ ਨਾਂ ਦਾ,
ਉਹ ਚੀਜ਼ ਕਰਾਈ ਸੀ ਨਾ ਆਪਾਂ ਸਾਰੀ, ਫੇਰ ਆ ਫੇਰ ਉਹੀ ਚੀਜ਼ ਹੋ ਗਈ ਮਾਤਾ ਦੇ,
ਅੱਛਾ ਫਿਰ ਉਧਰ ਨੂੰ ਨਿਕਲ ਗਿਆ ਵਾ।
ਫੇਰ ਨਿਕਲ ਗਿਆ।
ਫੇਰ ਨਿਕਲ ਗਿਆ ਮਾਤਾ ਦੇ।
ਉੱਥੇ ਕੀ ਕਰਾਂਗੇ ਆਪਾਂ?
ਤੇ ਮਾਤਾ ਦੇ ਹੀ ਵੀ ਲਾਗੇ ਚਾਹੀਦਾ ਨਾ, ਥੋੜੀ ਕੇਅਰ ਚਾਹੀਦੀ ਆ।
ਇੱਕ ਕੇਅਰ ਚਾਹੀਦੀ ਹੈ, ਦੂਜੀ ਗੱਲ ਕੀ ਹੁਣ ਇਹਨਾਂ ਦੀ ਇਹੋ ਆਸ ਹੈ ਕਿ ਚਲੋ ਰੋਟੀ ਪਾਣੀ ਤੇ ਮਿਲੂਗਾ, ਹੋਵੇ ਚੰਜਾ ਪਵੇ, ਚੂਲਾ
ਸਕੰਜਾ ਹੁੰਦਾ ਤੇ ਗੋਲਾ ਹੁੰਦਾ ਨਾ, ਉਹ ਨਿਕਲ ਜਾਂਦਾ ਬਾਹਰ।
ਮਤਲਬ ਕਿ ਵੀਰ ਵੀਰ ਤੂੰ ਸੱਚ ਤੋਂ ਭੱਜ ਨਹੀਂ ਸਕਦਾ,
ਪਵੇ ਨਾ ਪਵੇ, ਬਾਅਦ ਦੀ ਗੱਲ ਆ।
ਨਹੀਂ ਨਹੀਂ ਭਾਜੀ, ਮੈਂ ਜੋ ਮੈਂ ਸੱਚ ਨੂੰ ਜੋ ਕਿ ਮੈਂ ਝੂਠ ਨਹੀਂ ਮਾਰ ਕੇ ਗੱਲ ਦਾ, ਮਤਲਬ ਕਿ ਸ਼ੁਰੂ ਤੋਂ ਮੇਰੇ ਨਾਲ ਮਾਤਾ ਰਹਿ।
ਠੀਕ ਹੈ ਨਾ? ਸੱਚ ਤੋਂ ਭੱਜ ਕਿਉਂ ਨਹੀਂ ਸਕਦਾ? ਨਹੀਂ ਨਹੀਂ ਝੂਠ ਨਹੀਂ ਮਾਰਦੇ, ਪਰ ਇਹ ਜੋ ਤੂੰ ਸੱਚ ਵੀ ਬੋਲਣ ਦਿਆ ਵਾ ਨਾ, ਇਹ ਵੀ ਬਹੁਤ ਜ਼ਿਆਦਾ ਮਾੜਾ ਹੀ।
ਨਹੀਂ ਨਹੀਂ, ਮੈਂ ਹਰ ਗੱਲ ਤੁਹਾਨੂੰ
ਤੁਸੀਂ ਇੱਧਰ ਵੇਖੋ, ਉਹਦਾ ਇਲਾਜ ਸਮਝ ਲਓ ਕਿ ਸੰਸਥਾ ਵੱਲੋਂ ਸੰਸਥਾ ਵੱਲੋਂ ਇਲਾਜ ਹੁੰਦੇ ਵੇਖੇ ਸੰਸਥਾ
ਬਾਈ ਤੂੰ ਇੱਕ ਵਾਰ ਨਵਾਇਆ ਇਹਨੂੰ? ਨਵਾ ਲੈਣਾ, ਹੱਥ ਨਹੀਂ ਲਾਉਂਦਾ ਤੂੰ ਯਾਰ।
ਭਾਜੀ, ਮੈਂ ਰੋਜ਼ ਨਹਾਉਣਾ ਨੂੰ, ਚਲੋ ਕੱਪੜੇ ਗੱਲ
ਬਾਈ ਦੱਸ, ਹੱਥ ਲਾਉਂਦਾ ਮਾਂ ਨੂੰ? ਨਹੀਂ ਲਾਉਂਦਾ ਹੱਥ।
ਨਹੀਂ ਲਾਉਂਦਾ, ਲਾਉਂਦਾ ਪਾਣੀ ਆ।
ਓਵੇ ਓਵੇ
ਸਵੇਰੇ ਸਾਰੀ ਗੱਲ ਕਲੀਅਰ ਹੋਈ। ਇਹ ਵੀ ਪਿੰਡ ਦਾ ਇਹਨਾਂ ਦੇ ਦਾ, ਇਹ ਹੱਥ ਤੱਕ ਨਹੀਂ ਲਾਉਂਦਾ ਮਾਤਾ ਨੂੰ ਆਪਣੀ ਨੂੰ। ਇਹ ਹਸਪੀਟਲ ਜਾ ਕੇ ਹਸਪੀਟਲ ਹਸਪੀਟਲ ਸਟਾਫ ਸਟਾਫ
ਜੇ ਜੇ ਚਲੋ ਸਵੇਰੇ ਨਵਾਇਆ ਨੇ, ਮੈਂ ਇਹਨਾਂ
ਹਾਂ ਇੱਕ
ਹੁੰਦਾ ਨਾ ਜਿਹੜਾ।
ਐਗਰੀ ਆ, ਇਹਦੀ ਇਹਦੀ ਮੰਨ ਲਓ, ਇਹਦੀ ਮੰਨ ਲਓ ਸਵੇਰੇ ਨੇ
ਹਾਂ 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 ਹਾਂ
ਹਸਪੀਟਲ ਚਲੋ ਮੈਂ ਸਵੇਰੇ ਆਉਣਾ।
ਨਵਾਇਆ, ਮੰਨ ਗਏ, ਮੰਨ ਕੇ ਨਵਾ ਗਿਆ, ਉਹ ਕੱਪੜੇ ਪਾੜਨੇ ਸੀ ਤੂੰ,
ਹਾਂ ਹਾਂ
ਉਹ ਯਾਰ ਜਿੰਨੀ ਵਾਰ ਵਾਰ ਗੰਦੀ ਜਿਹੀ ਹੋਈ ਕੱਪੜੇ,
ਚੱਲ ਕੱਪੜੇ ਦਿਖਾ ਮਾਤਾ ਦੇ ਕਿੱਥੇ ਜਿਹੜੇ ਨਵਾ ਕੇ ਪਾਉਣਾ, ਕੱਪੜੇ ਦੇ ਜਿਹੜੇ ਨਵਾ ਕੇ ਹਸਪੀਟਲ।
ਚੱਲ ਕੱਪੜੇ ਦੇ ਫਿਰ।
ਕੱਪੜੇ ਦਾ ਹੁਣ ਆਹ ਪਾਏ ਇਸ ਵਾਰ।
ਨਹੀਂ ਕੱਪੜੇ
ਨਹੀਂ ਨਹੀਂ, ਜਿਹੜੇ ਨਵਾ ਕੇ ਪਾਉਣਾ ਕੱਪੜੇ ਉਹ ਦਿਖਾ ਮੈਨੂੰ ਕਿੱਥੇ।
ਨਵਾ ਕੇ ਦੂਜੀ ਚੇਂਜ ਕੀਤੇ ਹੋਣਗੇ।
ਹਸਪੀਟਲ ਵੀਰ ਜੀ ਦਾਖਲ ਕਰਾ ਕੇ ਉੱਥੇ ਨਵਾਇਆ ਸਟਾਫ ਕੋਲ, ਦੋ ਤਿੰਨ ਵਾਰੀ ਕਹਿ ਕੇ
ਹੋਰ ਲਿਆ ਦੇ।
ਪਰ ਵੀਰੇ, ਆਪਾਂ ਜਦੋਂ ਲੈ ਜਾਣਾ ਵਾ, ਆਪਾਂ ਘਰੇ ਆਪਣੇ ਪਰਿਵਾਰ ਨਾਲ ਰਹਿਣਾ ਵਾ, ਰੋਟੀ ਪਾਣੀ ਖਾਣੀ ਆ, ਤੇ ਆਪਾਂ ਨੂੰ ਸਕੂਨ ਦੇ ਨਾਲ ਰੋਟੀ ਲੰਘੂਗੀ ਕਿ ਸਾਡੀ ਮਾਂ ਆਸ਼ਰਮ 'ਚ, ਆਪਾਂ ਪਿੰਡ 'ਚ ਕਿਸ ਤਰ੍ਹਾਂ ਤੁਰੇ ਫਿਰਾਂਗੇ?
ਸਟਾਫ ਕੋਲ ਨਵਾਉਂਦੇ ਰਹੇ ਆਪਾਂ ਉੱਥੇ।
ਉਹ ਵੇਖੋ ਜੀ, ਮੈਂ ਤਾਂ ਇੱਕ ਗੱਲ, ਤੁਹਾਡਾ ਸਵਾਲ ਠੀਕ ਆ, ਪਰ ਇਹ ਆ ਕਿ ਇਹ ਸਵਾਲ ਕਮੈਂਟਾਂ ਦੇ ਵਿੱਚ ਵੀ ਸਾਨੂੰ ਬਹੁਤ ਆ ਜਾਣੇ ਜੀ।
ਹੂੰ ਹੂੰ
ਪਰ ਇੱਥੇ ਬਾਬਾ ਜੀ ਕੰਮ ਤੁਹਾਡਾ ਖਰਾਬ ਹੋ ਸਕਦਾ ਜੀ। ਆਪਾਂ ਇੱਕ ਇੱਕ ਚੀਜ਼ ਕਰ ਸਕਦੇ ਹਾਂ, ਇਹਨਾਂ ਦਾ ਇਲਾਜ ਕਰਾ ਕੇ ਇਹਨਾਂ ਨੂੰ ਫੇਰ ਇੱਥੇ ਛੱਡ ਦਿੰਦੇ ਹਾਂ, ਪਰ ਉਹ ਸਾਹਮਣਾ ਤੁਹਾਨੂੰ ਪੈਣਾ ਜੀ।
ਹੂੰ ਕੇਅਰ ਕਰ ਕੇਅਰ ਕਰਨੀ ਨਹੀਂ ਨਾ।
ਇਹਨਾਂ ਨੇ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਵੀਰ ਕੀ ਨਾ ਇਸੇ ਪਿੰਡ ਦੇ ਆ, ਉਹ ਵੀਰ ਇਹ ਕੀ ਨਾ ਇਸੇ ਅਮਨ ਵੀਰ ਇਸੇ ਪਿੰਡ ਦੇ ਆ, ਹਨਾ?
ਤੇ ਤੇਜੀ ਭਾਜੀ ਅਮਨ ਵੀਰ, ਅਮਨ ਵੀਰੇ ਜੀ। ਹਾਂ
ਉਹਨਾਂ ਦੇ ਕਹਿਣ ਮੁਤਾਬਿਕ ਉਹ ਮੂੰਹ ਤੇ ਬੋਲਣ ਦੇ ਤੇਰੇ ਕਿ ਤੂੰ ਉਹਨਾਂ ਨੂੰ ਹੱਥ ਤੱਕ ਨਹੀਂ ਲਾਇਆ ਕਦੇ।
ਹਾਂ
ਨਹੀਂ ਮ- ਅਜੀ ਮੈਂ ਬਾਹਰ ਵੀ ਮੀਂਹ ਕੱਢਦਾ ਜਦੋਂ ਵੀ ਮਤਲਬ ਕਿ
ਹਾਂ ਹਾਂ ਹਾਂ
ਤੇ ਸਾਹਮਣਾ ਪੈਣਾ ਬਈ ਤੈਨੂੰ।
ਨਹੀਂ, ਸਾਹਮਣੇ ਹੁਣ ਅੱਗੋਂ ਸੱਚ ਤਾਂ ਸੱਚ ਹੀ ਹੈ, ਪਰ ਕਹਿਣ ਦਾ ਮਤਲਬ ਵੀ ਉਹ ਵਾਕ ਕਢਾਉਣਾ, ਬਾਹਰ ਕਢਾਉਣਾ ਨੂੰ ਮਤਲਬ ਕਿ
ਨਹੀਂ ਸਾਹਮਣਾ ਉਹ
ਨਹੀਂ, ਜੇ ਤੂੰ ਸਾਂਭੀ ਜਾਂਦਾ ਫਿਰ ਸਾਨੂੰ ਫੋਨ ਕਰਨ ਦੀ ਲੋੜ ਹੀ ਨਹੀਂ ਤੈਨੂੰ, ਜੇ ਤੂੰ ਸਾਂਭੀ ਜਾ ਰਿਹਾ।
ਹੁਣ ਵੇਖੋ ਵੇਖੋ ਜੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਤੇ ਉਹ ਸਿਰਫ ਇੱਕ ਮਤਲਬ ਕਿ
ਇਲਾਜ ਕਰਾਉਣ ਲਈ ਸੰਸਥਾਵਾਂ ਕੋਲ ਲੋਕੀ ਜਾਂਦੇ ਆ,
ਮੇਰਾ ਕਹਿਣ ਦਾ ਮਤਲਬ ਵੀ ਦਵਾਈ
ਹਾਂ,
ਸਾਡੇ ਕੋਲ ਆਉਂਦੇ, ਤੁਹਾਡੇ ਕੋਲ ਆਉਂਦੇ ਆ,
ਦਵਾਈ ਜਿਹੜੀ ਆ
ਇਲਾਜ ਦੀ ਗੱਲ।
ਅਨਮੋਲ ਹੋਣਾ ਕੋਲ ਜਾਂਦੇ ਆ ਜਾਂ ਮਨੁੱਖਤਾ ਵਾਲੇ ਕੋਲ ਜਾਂਦੇ, ਤੇਜੀ ਹੋਣਾ ਕੋਲ ਜਾਂਦੇ, ਵੀਰ ਹੋਣਾ ਕੋਲ ਜਾਂਦੇ, ਜਾਂਦੇ ਆ ਨਾ ਸਾਰੇ।
ਹਾਂ, ਤੇਜੀ ਭਾਜੀ ਨਾਲ ਜਾਂਦੇ ਆ। ਹਾਂ, ਜਾਂਦੇ ਜੀ, ਜਾਂਦੇ ਆ ਜੀ।
ਹੁਣ ਵੀਰ ਜੀ ਵੇਖੋ ਇਲਾ
ਬਾਬਾ ਜੀ, ਦਵਾਈ ਉੱਥੇ ਮਿਲੂ ਮੈਨੂੰ ਭਲਾ?
ਹਾਂਜੀ
ਦਵਾਈ ਵੀ ਮਿਲੂਗੀ, ਸਭ ਕੁਝ ਮਿਲੂਗਾ, ਸਭ ਕੁਝ, ਰੋਟੀ ਮਿਲੂ, ਦਵਾਈ ਮਿਲੂ, ਸਭ ਕੁਝ ਮਿਲੂਗਾ, ਠੀਕ ਹੈ।
ਅੱਛਾ, ਚੰਗਾ ਚੰਗਾ।
ਪਰ ਇਹ ਹੈ ਕਿ ਹੁਣ ਤੇਰੇ ਮੁੰਡੇ ਨਾਲ ਉਹ ਸਵਾਲ ਜਵਾਬ ਕਰ ਰਹੇ ਨੇ ਕਿ ਜੋ ਦਵਾਈ ਬੂਟੀ ਦੀ ਸੇਵਾ ਇਹ ਇਹ ਜਾਂਦਾ ਸਹੀ ਇਹਨੂੰ ਕੋਲ ਕਿ ਭਾਈ ਦਵਾਈ ਮੋਗੀ, ਦਵਾਈ ਲੈ ਕੇ ਦੋ
ਹਾਂ
ਉਹ ਮੈਂ ਗਿਆ ਹਾਂ ਕਰੀ ਤੇ ਮੁੜ ਕੇ ਨਾ
ਇਹ ਮਾਤਾ ਦੀ ਸਭ ਤੋਂ ਵੱਧ ਬੋਟੀ ਨਾਲੋਂ ਵੱਧ ਕੇਅਰ ਦੀ ਲੋੜ ਹੈਗੀ ਮਾਤਾ ਦੀ।
ਹਾਂ ਹਾਂ ਹਾਂ
ਕੇਅਰ ਬਸ
ਹਾਂ, ਮਾਤਾ ਹੁਣ ਵੇਖੋ ਵੀ ਕਿੱਦਾਂ ਪਈ, ਕਿੱਧਰ ਨੂੰ ਲੱਤ
ਤੁਸੀਂ ਵੇਖੋ, ਮੈਨੂੰ ਮੈਨੂੰ
ਮੈਂ ਹੁਣ ਚਲੋ
ਘੁਮਾਈ ਮਾਤਾ ਨੇ।
ਹੈਰਾਨਗੀ ਸੀ ਕੀ ਆਉਂਦੀ ਆ। ਸਾਡੇ ਘਰ ਮਾਂ ਪਿਓ ਆ, ਸਾਡੇ ਘਰ ਕੀ ਨਾਂ ਦਾ ਸਾਡੇ ਬੱਚੇ ਆ, ਆਪਾਂ ਕੰਪੇਅਰ ਥੋੜੀ ਕਰਦੇ ਉਹਨਾਂ ਨਾਲ।
ਕੇਅਰ ਦੇ ਉਹ। ਹਾਂਜੀ ਹਾਂਜੀ।
ਤੁਸੀਂ ਕਰਦੇ ਜੀ?
ਇਹ ਕੰਬਲ ਪਰਸੋਂ ਬਦਲਿਆ, ਇਹ ਬਾਈ ਦੇ ਕਹਿਣ ਦੇ ਮੁਤਾਬਕ ਉਹ ਦੱਸਣਾ ਨਾ ਬਾਈ ਕੀੜੇ ਹੋ ਗਏ, ਕੀੜੇ ਪਏ ਕੰਬਲ ਦੇ ਵਿੱਚ।
ਉਹ ਨਾ ਸਿਆਲ ਦੀ ਗੱਲ ਵਾ, ਜੱਦੀ ਗੱਲ ਹੈਗੀ।
ਨਹੀਂ ਨਹੀਂ ਹੈ ਹੈਗਾ ਹੈਗੇ
ਹੁਣ ਦੀ ਦੱਸਣ ਡਿਆ ਸਵੇਰੇ
ਨਹੀਂ, ਇਹ ਗੱਲ ਨਹੀਂ ਹੈਗੀ, ਪਿਛਲੀ
ਨੇ।
ਜਦੋਂ ਆਪਾਂ ਸਵੇਰੇ ਆਏ ਨਾ ਬਾਈ
ਪੁਰਾਣੀ ਗੱਲ ਹੈਗੀ ਹੈ।
ਹਾਂ ਹਾਂ
ਜੀ, ਉਹ ਸਵੇਰੇ ਆਏ ਆਪਾਂ ਇੱਥੇ, ਇਹਦੇ ਖੁਦ ਭਰਾ ਦੀ ਜ਼ਬਾਨੀ ਸੀ
ਪੇਪਰ।
ਹਾਂ
ਵੀ ਇਹਦੇ ਤੇ ਘੁ- ਘੁੰਮਣ ਡਿਆ ਸੀ, ਇਹਨੇ ਵੇਖਿਆ ਨਹੀਂ, ਕਹਿੰਦਾ ਮੈਂ ਧੋ ਕੇ ਆਹ ਧੋ ਕੇ ਧੋ ਕੇ ਨਾ ਤੇ ਮਾਤਾ ਨੂੰ ਨਵਾ ਕੇ ਗਿਆ ਇਹਦਾ ਭਾਈ।
ਤੇ ਭਾਜੀ ਨਹੀਂ, ਇਹ ਇਸ ਗੱਲੋਂ ਇਸ ਗੱਲੋਂ ਤਾਂ ਆਪਾਂ ਮੰਨ ਗਏ, ਐਗਰੀ ਹਾਂ ਕਿ
ਇਹ ਬੱਚਾ ਢੇਰ ਲੱਗੀਆਂ।
ਹਾਂ ਹਾਂ
ਇਹ ਮਾਂ ਦੋਵਾਂ ਦੀ ਆ। ਇਹ ਜਗ੍ਹਾ ਵੀ ਮਾਂ ਨੇ ਕਮਾਈ ਕੀਤੀ ਤੇ ਇਹਨਾਂ ਨੂੰ ਦਿੱਤੀ ਆ।
ਕਿਉਂ ਇਸ ਤਰ੍ਹਾਂ ਹੀ ਮਾਂ?
ਇਹਨਾਂ ਦੀ ਮਾਂ ਦੀ ਕਮਾਈ ਆ ਇਹ ਕਿ ਤੁਸੀਂ ਆਪ ਬਣਾਈ ਆ?
ਉਹ ਚਲੋ ਮਾਂ ਵੀ ਮਾਂ ਵੀ ਹੁੰਦੀ ਆ, ਅਸੀਂ ਕੀ ਕਹਿ ਸਕਦੇ ਹਾਂ।
ਹਾਂ,
ਆਹ ਮਾਂ ਦੀ ਜਗ੍ਹਾ ਬਣਾਈ ਤੇ ਬੈਠੇ।
ਤੇਰੇ ਕੱਪੜੇ ਕਿੰਨੇ ਆ?
ਇਹਦੇ
ਤੇਰੇ ਕੱਪੜੇ
ਤੇਰੇ ਕੋਲ ਕੱਪੜੇ ਕਿੰਨੇ?
ਸੂਟ ਵਾਧੂ, ਸੂਟ ਤਾਂ ਵਾਧੂ ਨੇ।
ਕਿੰਨੇ?
ਮੇਰੇ ਵੀ ਆਪਣੇ ਕੱਪੜੇ ਜਿਹੜੇ ਮਾੜੇ ਮੋਟੇ ਪਾ
ਤੇ ਮਾਤਾ ਦੇ
ਕਿੰਨੇ ਹੋਣਗੇ?
ਕਿੰਨੇ ਕੁ
ਕਿੱਥੇ ਸੀ?
ਮਾਤਾ ਦੇ ਇੱਕੋ ਸੂਟ ਆ ਕਿ
ਮਾਰਾ ਇੱਥੇ ਬਾਬੂ ਲਈਦੇ ਜਿਹੜੇ
ਕਿੱਥੇ ਦਿਖਾ ਮੈਨੂੰ,
ਕਿੱਥੇ ਆ? ਆ ਦਿਖਾਓ ਭਾਜੀ,
ਵਿਖਾਇਓ ਜਰਾ, ਵਿਖਾਇਓ।
ਕਿਤੇ ਨਹੀਂ ਹੈਗੇ ਕੱਪੜੇ ਯਾਰ।
ਆ ਦੇਖੋ ਵੀਰ ਜੀ, ਦੇਖਣ ਯੋਗ ਹੈਗੇ।
ਆਓ ਵਿਖਾਇਓ, ਆਓ ਵਿਖਾਇਓ, ਆਇਓ, ਆ ਜਾਓ,
ਉਹ ਤਾਂ ਹੁਣ ਲਾਏ ਮਤਲਬ ਨਾ
ਹਾਂ, ਫਿਰ ਮੈਂ ਗੱਦੇ ਆ,
ਆ ਜਾਓ ਇੱਕ ਮਿੰਟ।
ਤੁਹਾਨੂੰ ਕੀ ਲੱਗਦਾ? ਬਹੁਤ ਗੰਦੇ, ਬਹੁਤ ਭਾਈ, ਬਹੁਤ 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 ਬਹੁਤ।
ਗੱਦੇ ਆ।
ਰਿਹਾ ਨਾ ਹੁਣ ਲਾਏ ਹਲੇ ਮਤਲਬ।
ਵਾਹਿਗੁਰੂ
ਇੰਨਾ ਮੁਸ਼ਕ ਵਨ।
ਕਿੱਥੇ ਹੋਣ ਲਾਏ? ਮਾਤਾ ਸਵੇਰੇ ਵੀ ਇਦਾਂ ਹੀ, ਹੁਣ ਵੀ ਇਦਾਂ।
ਪੁੱਤ ਬਚਾ ਲਓ ਜੀ ਮੈਨੂੰ ਭਲਾ।
ਮੇਰੇ ਕੋਲ ਸਵੇਰ ਦੀ ਵੀਡੀਓ ਹੈਗੀ ਮਾਤਾ ਦੀ।
ਹਾਂ ਹਾਂ,
ਇਹ ਚੰਗਾ ਚੰਗਾ ਚੰਗਾ।
ਵਾਹਿਗੁਰੂ। ਆ ਦੇਖ ਲਓ ਜੀ, ਤੁਹਾਨੂੰ ਕੀ ਲੱਗਦਾ ਕਿ ਇਹ ਕੱਪੜੇ ਪਾਉਣ ਯੋਗ ਹੈਗੇ ਹੈ ਭਾਈ?
ਬਚਾ ਲਓ ਪੁੱਤ, ਪੁੱਤ ਬਚਾ ਲਓ ਜੇ ਮੈਨੂੰ।
ਚਲੋ ਅਸੀਂ ਮੰਨਦੇ ਹਾਂ, ਇੱਕ ਇੱਕ ਚੀਜ਼ ਮੰਨਦੇ ਹਾਂ ਬਾਬਾ ਜੀ, ਵੀਰ ਜੀ ਆਪਾਂ ਇੱਕ ਚੀਜ਼ ਮੰਨਦੇ ਹਾਂ ਕਿ ਹਾਂਜੀ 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 ਦੱਸੋ ਦੱਸੋ।
ਆ ਮਾਤਾ ਦੀ ਗੱਲ ਸੁਣਿਓ,
ਮੈਂ ਬਚਾ ਲਓਗੇ ਮੈਨੂੰ ਹੈ?
ਉਹ ਤਾਂ ਵਾਹਿਗੁਰੂ ਜਾਣਗੇ ਜੀ, ਆਪਾਂ ਅਰਦਾਸ ਹੀ ਕਰ ਸਕਦੇ ਹਾਂ। ਹੈਂ, ਹਾਂ, ਮਹਾਰਾਜ ਨੇ ਭੇਜਿਆ ਤੇ ਅਰਦਾਸ ਕੀਤੀ ਹੈ।
ਮਹਾਰਾਜ ਬਚਾਉਣਗੇ, ਮਹਾਰਾਜ ਨੇ ਭੇਜਿਆ ਨਹੀਂ ਸਾਨੂੰ, ਮਹਾਰਾਜ ਨੇ ਇਹਨਾਂ ਨੇ
ਚੰਗਾ।
ਹਾਂ, ਆਪਾਂ
ਤੁਹਾਨੂੰ ਭੇਜਿਆ ਤੁਹਾਡੇ ਵੱਲ, ਹਨਾ।
ਅੱਛਾ
ਮਹਾਰਾਜ ਇਹਨਾਂ ਦੇ ਵਿੱਚ ਵਸ ਕੇ ਤੁਹਾਡੇ ਕੋਲ ਆਏ ਆ ਨਾ,
ਕਰਾਂਗੇ ਸੇਵਾ। ਵਾਹਿਗੁਰੂ ਵਾਹਿਗੁਰੂ।
ਅੱਛਾ,
ਹਾਂ,
ਇੱਥੋਂ ਨਾਲੋਂ ਸੋਹਣੀ ਜ਼ਿੰਦਗੀ
ਆਏ ਆ ਨਾ
ਚੰਗਾ।
ਜੀਓਗੇ।
ਇੱਥੋਂ ਨਾਲੇ ਸੋਹਣੀ ਜ਼ਿੰਦਗੀ ਤੁਸੀਂ
ਇੱਥੋਂ ਸੋਹਣੀ ਜ਼ਿੰਦਗੀ,
ਇਹ ਆਸ਼ਰਮ
ਜੀਓ।
ਸੋਹਣੀ।
ਗਈ ਸੀ ਨਾ ਮਾਤਾ, ਮਾਤਾ ਦਾ ਉਹ ਸਹੀ ਹੋ ਗਿਆ ਸੀ, ਤਦੇ ਫਿਰ ਅੰਦਰੋਂ ਸਹੀ ਕਰਾਇਆ ਆ ਤੀਆ ਚਾਰ ਰੁਪਇਆ ਦੁਬਾਰਾ।
ਪਹਿਲਾਂ ਗ- ਮੇਰੇ ਕੋਲ
ਮੈਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਨਾ ਇੱਕ ਚੀਜ਼ ਬੋਲਦੇ ਲੱਗਾ ਵਾਂ, ਇਹਨਾਂ ਨੂੰ ਤੁਹਾਡੇ ਸਾਥ ਦੀ ਬੜੀ ਲੋੜ ਜੀ।
ਵਾਹਿਗੁਰੂ
ਮੈਂ ਮੇਰਾ ਵੀਡੀਓ ਬਣਾਉਣ ਦਾ, ਆਪਣੇ ਚੈਨਲ ਦੇ ਉੱਤੇ ਪਾਉਣ ਦਾ ਮੇਰਾ ਮਕਸਦ ਹੀ ਇਹ ਜੇ ਕਿ ਇਹਨਾਂ ਦਾ ਚੈਨਲ ਤੇ ਇਹਨਾਂ ਨੂੰ ਅੱਗੇ ਲਿਆਉਣਾ। ਕਿਉਂ? ਕਿਉਂਕਿ ਬੜੀਆਂ ਗਰਾਊਂਡ ਲੈਵਲ ਤੇ ਸੇਵਾਵਾਂ ਬਹੁਤ ਜ਼ਿਆਦੀਆਂ ਸੋਹਣੀਆਂ ਤੇ ਬੜੀਆਂ ਵੱਡੀਆਂ ਸੇਵਾਵਾਂ ਕਰ ਜਾਂਦੇ ਜੀ,
ਪੁੱਤ ਬਚਾ ਲਓਗੇ ਮੈਨੂੰ, ਬਚਾ ਲਓਗੇ?
ਵਾਹਿਗੁਰੂ।
ਪਰ ਇਹਨਾਂ ਦੀ ਇਹਨਾਂ ਦੇ ਸਪੋਰਟ ਦੇ ਵਿੱਚ ਥੱਲੇ ਨੰਬਰ ਇਹਨਾਂ ਦਾ ਮੈਂਸ਼ਨ ਵਾ, ਉਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਇਹਨਾਂ ਨਾਲ ਸੰਪਰਕ ਜ਼ਰੂਰ ਕਰੇ। ਜਿੰਨੀਆਂ ਸੇਵਾਵਾਂ ਬਣਦੀਆਂ ਇਸ ਮਾਤਾ ਲਈ, ਇਸ ਸੰਸਥਾ ਦੇ ਲਈ, ਤੁਸੀਂ ਇਹਨਾਂ ਨਾਲ ਡਾਇਰੈਕਟ ਕਾਲ ਕਰਕੇ ਇਹਨਾਂ ਨਾਲ ਤੁਸੀਂ ਪਹੁੰਚਾਓ ਕੀ ਨਾ ਪੁੱਛਦਾ ਜ਼ਰੂਰ ਕਰਿਓ ਤੁਸੀਂ। ਬਾਕੀ ਬਾਕੀ ਮੈਨੂੰ ਬਹੁਤ ਜ਼ਿਆਦਾ ਗਲਤ, ਕਿਉਂਕਿ ਕਿਉਂਕਿ ਵੀਰ ਜੀ ਇੱਥੇ ਉਹ ਉਹ ਕੇਸ ਵੇਖੀਦੇ ਆ ਕਿ ਜਿਹੜੇ ਕੇਸਾਂ ਦੇ ਵਿੱਚ ਸਾਨੂੰ ਮੂੰਹ ਸਿਰ ਲੱਭਦੇ ਆ, ਪਰ ਇੱਥੇ ਕੋਈ ਮੂੰਹ ਸਿਰ ਲੱਭਣ ਨਹੀਂ ਦਿਆ ਸਾਨੂੰ। ਕਿਉਂ ਨਹੀਂ ਲੱਭਣ ਦਿਆ? ਕਿਉਂਕਿ ਅਗਲਾ ਵੀਰ ਸਿੱਧਾ ਪੱਲਾ ਝੜਨ ਦਿਆ ਕਿ ਮੈਂ ਪੁੱਤ ਨੂੰ ਅਨਾਥ ਆਸ਼ਰਮ ਨਹੀਂ ਭੇਜਣਾ।
ਪੇਪਰ ਪੁੱਤ ਪੁੱਤ
ਤੇ ਇੱਕ ਹੋਰ ਇੱਕ ਹੋਰ ਗੱਲ ਵੇਖੋ ਕਿ ਇਹਦੇ ਵਿੱਚ ਇਹਦੇ ਵਿੱਚ ਪੇਪਰਾਂ ਦੀ ਵੀ ਇਹਦੇ ਲਿਖਤਾ ਲਿਖਤ ਰੂਪ ਦੇ ਵਿੱਚ ਸਾਡੇ ਕੋਲ ਲੈ ਲਓ, ਲਿਖਤੀ ਰੂਪ 'ਚ ਲੈ ਲਓ ਕਿ ਸਾਡੀ ਮਾਂ ਨਹੀਂ ਤੇ ਅਸੀਂ ਤੇ ਅੱਜ ਤੋਂ ਬਾਅਦ ਪੁੱਤ ਨਹੀਂ ਹੈ।
ਲਿਖਤ ਰੂਪ ਚ, ਲਿਖਤ ਰੂਪ ਚ ਲਿਆ ਜੀ ਅਸੀਂ।
ਹਨਾ। ਹੁਣ ਇੱਥੋਂ ਦੱਸੋ ਕਿ ਕਲਯੁਗ ਹੈਗਾ ਕਿ ਨਹੀਂ ਹੈਗਾ? ਇਹ ਕਲਯੁਗ ਦਾ ਪਹਿਰਾ ਜਿਹੜਾ ਵਾ ਨਾ, ਕਲਯੁਗ ਮੇ ਕੀਰਤਨ ਪ੍ਰਧਾਨਾ, ਜੇ ਬਾਣੀ ਨਹੀਂ ਪੜਾਂਗੇ, ਸਿਮਰਨ ਨਹੀਂ ਕਰਾਂਗੇ ਤੇ ਇਹੋ ਹਾਲ ਹੋਣਾ ਜੀ। ਤੇ ਆਹ ਸਾਹਮਣੇ ਤੁਹਾਡੇ ਸਾਹਮਣੇ ਕੀ ਨਾ ਪੁੱਤ ਵਾ ਕਪੁੱਤ ਵਾ ਕੀ ਆ, ਇਹ ਤੁਸੀਂ ਖਿਤਾਬ ਦੇਣਾ ਇਸ ਲਈ ਕੀ ਨਾ ਇੱਕ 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 ਵਾਰੀ ਵੀਡੀਓ ਵੱਲ ਮਾਰੋ ਇਹਦੇ।
ਦੋ ਦੋ ਪੁੱਤ ਨੇ, ਦੋ ਪੁੱਤ ਨੇ, ਇੱਕ ਦੇ ਵੀ ਦੋ ਪੁੱਤ ਨੇ, ਇੱਕ ਪੁੱਤ ਦੇ
ਇੱਕ ਦੇ ਵੀ ਦੋ ਪੁੱਤ, ਮੈਂ ਦੂਸਰਾ ਪੁੱਤ ਸਾਹਮਣੇ ਨਹੀਂ ਲਿਆਉਣਾ ਚਾਹੁੰਦਾ ਕਿਉਂਕਿ ਇੱਥੇ ਤਲਖੀ ਹੋ ਸਕਦੀ ਹੈ, ਇੱਥੇ ਲੜਾਈ ਹੋ ਸਕਦੀ ਹੈ, ਕਿਉਂਕਿ ਇੱਥੇ ਹਰ ਕਿਸੇ ਨੂੰ ਆਪਣੀ ਇੱਜ਼ਤ ਪਿਆਰੀ। ਪਰ ਜਦੋਂ ਬੇਇੱਜ਼ਤ ਉਸ ਮਾਂ ਨੂੰ ਕੀਤਾ ਹੋਵੇ ਨਾ, ਜਦੋਂ ਉਸ ਮਾਂ ਨੂੰ ਬੇਇੱਜ਼ਤ ਕੀਤਾ ਹੋਵੇ ਬਾਬਾ ਜੀ, ਉੱਥੇ ਉੱਥੇ ਕੀ ਹਾਲ ਹੁੰਦਾ ਹੋਊਗਾ ਉੱਥੇ?
ਬੜਾ ਬੜਾ ਮੈਂ ਨਾ
ਮਾਤਾ ਨੂੰ ਜੇ ਕੋਈ ਸਹੂਲਤ ਨਹੀਂ, ਪਾਣੀ ਨਹੀਂ ਮਿਲਦਾ ਨਾ, ਕਸਰ ਕੇ ਜਾਂਦੀ ਇਦਾਂ ਹੀ,
ਇੱਕ ਮਰ ਗਿਆ, ਇੱਕ ਮਰ ਗਿਆ ਜੋ ਕੁਵਾਰਾ ਹੀ,
ਹੂੰ
ਕਸਰ ਕਸਰ ਕੇ ਜਾਂਦੀ ਬਾਹਰ।
ਕੁਵਾਰਾ ਹੀ ਇੱਕ ਮਰ ਗਿਆ ਵਾ।
ਤੇ ਇਹ
ਮਾਤਾ
ਹਾਂ, ਮਾਤਾ ਉਤਰ ਕੇ ਨਾ ਇਦਾਂ ਹੀ ਡਿੱਗ ਡੁੱਗ ਕੇ, ਤੇ ਮੈਂ ਜੋੜ ਵੇਖੋ ਇਦਾਂ ਹੀ ਪਿਆ, ਸਾਰਾ ਕੁਝ ਇਦਾਂ ਹੀ ਪਿਆ ਹੈਗਾ।
ਤੇ ਜਿੱਦਾਂ ਤਾਰਾਂ ਤਾਰਾਂ ਵਿਛੀਆਂ ਵਾ, ਜੋੜ ਵਿਛੇ ਆ, ਤੇ ਜੇ ਕਰੰਟ ਕਰੰਟ ਤੇ ਕਿਦਾ
ਨਹੀਂ, ਉਹ ਦ- ਰੱਖੀ ਟਾਇਰ ਤੇ ਕੋਈ।
ਟਾਇਰ ਰੱਖੀ, ਫਿਰ ਵੀ ਟਾਇਰ ਹਿਲ ਸਕਦੀ ਜਾਂ ਮਾਤਾ ਜਾਂਦੀ ਯਾਰ।
ਮੈਂ ਉਹਨੂੰ ਲਾਗੇ ਖਲੋ ਕੇ ਫੇਰ ਹੀ ਨਗਾਉਣਾ ਮਾਤਾ ਨੂੰ।
ਉਹ ਤੂੰ ਨਹੀਂ ਨਵਾਉਂਦਾ ਯਾਰ, ਆਹ ਗੱਲ ਨੂੰ ਕਰ ਹੀ ਨਾ ਤੂੰ।
ਨਹੀਂ ਤੂੰ ਚਲ ਗਿਆ।
ਸਵੇਰੇ ਇੱਕ ਰਾਤ ਤੇਰੇ ਕਿਸੇ ਨੇ ਤੇਰੀ ਹਾਮੀ ਭਰੀ ਪਿੰਡ ਵਾਲੇ ਨੇ ਵੀ ਤੂੰ ਨਵਾਇਆ ਕਦੀ ਤੇ ਨਹੀਂ, ਉਹਦੀ ਭਰਦੇ ਸੀ।
ਨਹੀਂ ਜੇ ਤੂੰ ਨਵਾ ਲੈਣਾ ਵਾ, ਤੂੰ ਕੇਅਰ ਕਰ
ਨਹੀਂ ਚੱਲ ਠੀਕ
ਨਹੀਂ ਬਾਬਾ, ਇਹ
ਲੈਣਾ, ਤੇ ਫੇਰ
ਹੈ, ਤੇਰੀ
ਨਹਾਉਂਦਾ,
ਫੇਰ ਅੜ ਕੋ
ਨਾ ਮੈਂ ਤੇ ਨਾ ਕੰਮ ਦੇ ਭਾਜੀ ਮੇਰਾ ਤੇ ਮੁੜ ਕੇ ਆਉਂਦਾ, ਰੋਟੀ ਪਾਣੀ ਦੇਈਦਾ, ਪਾਣੀ ਰੱਖਦਾ ਬੋਤਲ ਮਾਨ ਮਾਤਾ
ਹਸਪੀਟਲ ਹੱਥ ਨਹੀਂ ਲਾਉਂਦਾ ਮਾਤਾ ਨੂੰ।
ਉਹ
ਅੱਗੇ।
ਨਹੀਂ ਸਾਂਭ ਕਰਨੀ ਔਖੀ ਕਿਸ ਤਰ੍ਹਾਂ ਦੱਸੋ, ਕਿਸ ਤਰ੍ਹਾਂ ਔਖੀ ਦੱਸੋ?
ਤਾਂ ਉਹ ਕਿੱਦਾਂ ਇਸ ਔਖੀ
ਮਤਲਬ ਮੈਂ ਹੁਣ ਜਲਦ ਨਾ ਕੰਮ ਤੇ ਇੱਥੇ ਫਿਰ ਮੁਸ਼ਕਲ ਹੁੰਦੀ ਆ ਸਵੇਰੇ ਮੈਨੂੰ।
ਨਹੀਂ
ਤੁਹਾਨੂੰ ਕਿੱਦਾਂ ਮਾਂ ਨੇ ਪਾਲਿਆ ਜਦੋਂ ਉਹਦਾ ਹਸਬੈਂਡ ਡੈਥ ਹੋ ਗਈ?
ਉਹ ਤੇ ਮੈਨੂੰ ਪਤਾ, ਚਲੋ ਮਾਵਾਂ ਨੇ ਪਾਲਣਾ ਹੁੰਦਾ ਵਾ।
ਕਿੱਦਾਂ ਪਾਲਿਆ? ਦੱਸ, ਚੱਲ ਦੱਸ ਦੇ ਇੱਕ ਵਾਰੀ ਕਿੱਦਾਂ ਪਾਲਿਆ,
ਮਾਵਾਂ ਨੇ ਪਾਲਣਾ ਹੁੰਦਾ ਵੀਰ ਜੀ,
ਦਿਹਾੜੀਆਂ ਲਾਉਂਦੀ ਹੋਊਗੀ ਵਿਚਾਰੀ,
ਹਾਂਜੀ ਹਾਂਜੀ।
ਪੁੱਤਾਂ ਨੇ ਵੀ ਪਾਲਣਾ।
ਮੈਨੂੰ ਭਾਜੀ ਮੇਰੇ ਨਾਲ ਹੀ ਚੌਦਾਂ ਪੰਦਰਾਂ ਸਾਲ ਮੇਰੇ ਨਾਲ ਹੀ ਰਹਿੰਦੀ ਆ।
ਦੱਸੀ ਕਿੱਦਾਂ ਪਾਲਿਆ ਸੀ?
ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਇਹ ਨਹੀਂ ਕਹਿੰਦਾ
ਤੁਹਾਡੇ ਨਾਲ ਰਹਿਣ ਦੇ ਵਹਿਲਣ ਗੋਡਾ, ਪਰ
ਉਹਦਾ ਤੂੰ
ਕਿ ਮੈਂ ਧੱਕਾ ਦਿੰਦਾ ਉਹਨੂੰ।
ਜਦੋਂ
ਅਸੀਂ ਤਾਂ ਸਿਰਫ ਇੱਕ ਉਹਨੂੰ ਵੀ ਚੱਲ ਉਹਦਾ
ਪੁੱਤ ਤੂੰ ਕਿੰਨੇ ਸਾਲ ਕਿੰਨੇ ਸਾਲ ਹੋ ਗਏ ਤੇਰੇ ਕੋਲ, ਕਿੰਨੇ ਸਾਲ ਹੋ ਗਏ ਤੈਨੂੰ ਤੇਰੇ ਕੋਲ ਰਹਿੰਦੀ ਨੂੰ?
ਪੰਦਰਾਂ ਵੀਹ ਸਾਲ ਹੋ ਗਏ ਮੇਰੇ ਨਾਲ ਮੇਰੇ ਨਾਲ ਮੇਰੇ ਨਾਲ ਰਹਿੰਦੇ ਆ।
ਪੰਦਰਾਂ ਲਾ, ਸੋਲਾਂ ਲਾ ਲਾ, ਸੋਲਾਂ ਵੀਹ ਲਾ ਲਾ। ਤੇਰੀ ਉਮਰ ਕਿੰਨੀ ਆ?
ਮੇਰੀ ਬਤਾਲੀ ਸਾਲ ਉਮਰ ਹੈਗੀ ਆ।
ਬਾਕੀ ਸਾਲ ਕਿੱਥੇ ਕਿ- ਕਿੰਨੇ ਪਾਲਿਆ?
ਜੇ ਪਾਲਿਆ ਤੇ ਇੰਨਾ ਹੀ ਆ, ਮੈਂ ਮੈਂ ਤਾਂ ਮੰਨਦਾ ਮੇਰੀ ਗੱਲ।
ਫਿਰ ਇਹ ਨੇ ਪਾਲਿਆ ਤੈਨੂੰ, ਇਹ ਨਾ ਵੇਖ।
ਉਹ ਪੇਕਿਓ ਲਿਆ ਲਿਆ ਪੈਸੇ ਇਹਨਾਂ ਨੂੰ ਪਾਲਦੀ ਰਹੀ, ਪੁੱਛ ਲੈ।
ਦੇਖੋ ਇਹ ਆਏ ਹਾਏ ਹਾਏ
ਆਓ
ਮੈਂ ਤੇ ਇਹ ਨਹੀਂ ਕਹਿਣਾ ਵੀ ਮੈਂ ਆਪਣੀ ਮਾਂ ਨੂੰ ਧੱਕਾ ਦਿੰਦਾ, ਪਰ
ਹਾਏ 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 ਆਏ
ਨਹੀਂ
ਮੈਂ ਨਾ ਚੱਲ ਉਹਦੀ ਮਤਲਬ ਸੇਵਾ
ਬਾਬਾ ਜੀ, ਇਹ ਨਹੀਂ ਕਹਿੰਦੇ ਤੁਸੀਂ, ਤੁਸੀਂ ਕਿਹਾ ਤੁਸੀਂ ਸਿੱਧਾ ਆਖੇ ਤੇ ਧੱਕਾ ਮਾਰਦੇ ਇਸ ਦੇ,
ਬਾਈ ਸਾਹਬ ਦੇ ਇੱਕ ਵਾਰੀ ਸਾਹਮਣੇ ਹੈਗੀ ਮਾਤਾ ਦੀ।
ਤੇ ਕ- ਵੇਖ, ਜਦੋਂ
ਨਹੀਂ ਨਹੀਂ, ਮੈਂ ਬਾਬਾ ਜੀ ਇਹ ਗਲਤ ਗੱਲ ਆ।
ਬਸ ਇਹ ਕੀ ਗੱਲ ਫਿਰਦਾ।
ਹਸਪੀਟਲ ਆਉਣ ਤੋਂ ਬਾਅਦ ਤੁਸੀਂ ਕਿੰਨੀ ਵਾਰੀ ਦਵਾਈ ਲੈ ਕੇ ਦਿੱਤੀ ਇਹਨੂੰ ਤੇਜੀ ਭਾਜੀ ਨਾਲ ਤੋਂ, ਜਦੋਂ ਕਿ ਫ੍ਰੀ ਦਵਾਈ ਤੁਹਾਨੂੰ ਮਿਲਣੀ ਹੈ
ਉਹਦੇ ਫ੍ਰੀ ਇੱਕ ਵਾਰੀ ਆਈ, ਮੁੜ ਕੇ ਕਹਿੰਦੇ ਪ- ਪਰਚੀ ਘੱਲੋ ਮੁੜ ਕੇ। ਮੈਂ ਇੱਕ ਵਾਰੀ ਦਿੱਤੀ ਦਵਾਈ ਇਹਨਾਂ ਨੇ, ਦਵਾਈ
ਇੱਕ।
ਉਹ ਮਰੀਜ਼ ਦਿਖਾ ਕੇ ਦਵਾਈ ਪਹਿਲੀ ਦੁਬਾਰਾ ਐਂਟੀਬਾਇਓਟਿਕ ਕਿਹੜਾ ਵੀ ਨਹੀਂ ਦੇ ਸਕਦੇ ਮਾਤਾ
ਉਹਨਾਂ ਨੇ ਫਰੂ ਲਿਆ ਇਹ।
ਹਾਂ, ਇਹ ਹਫਤੇ ਦੀ ਪਾਈ
ਨੂੰ।
ਤੇ ਬਾਅਦ ਚ ਉਹਨਾਂ ਨੇ ਦਵਾਈ ਦਿੱਤੀ ਨਹੀਂ ਮੈਨੂੰ, ਤੇ ਮੁੜ ਕੇ ਮੈਂ ਗਿਆ ਦਵਾਈ ਲੈਣ।
ਹੁੰਦੀ ਆ ਕੋਈ ਵੀ ਦਵਾਈ ਨਾ ਵੀਰ ਜੀ, ਕੋਈ ਵੀ ਦਵਾਈ ਆ, ਹਫਤੇ ਬਾਅਦ ਆ ਕੇ ਡਾਕਟਰ ਨੂੰ ਵਿਖਾਉਣਾ ਪੈਂਦਾ ਪੇਸ਼ੈਂਟ ਨੂੰ ਕਿ ਹਾਂ ਵੀ ਕਿੰਨੀ
ਨਹੀਂ ਨਹੀਂ ਬਾਬਾ ਜੀ, ਮੈਂ
ਇਹਨੇ ਪਹਿਲੀ ਵਾਰੀ ਦਿਖਾਣ ਗਿਆ ਇਹਨੂੰ ਹਸਪੀਟਲ, ਮੇਰੇ ਨਾਲ ਗੱਲ ਕੀਤੀ ਵੀ ਸਾਡੇ ਕੋਲ ਮਾਤਾ ਨਹੀਂ ਸਾਂਭੀ ਜਾਂਦੀ ਤੇ ਤੂੰ ਆਸ਼ਰਮ ਛੱਡ ਦੇ ਦਾ ਕੇਅਰਵੈਲ ਦੇ ਅੰਦਰ।
ਆਊਟਪੁੱਟ ਮਿਲੀ ਆ। ਇਨਸਲਟ ਕੀਤੀ ਕਿ ਬਾਬਾ ਜੀ ਸਾਂਭੇ ਨਹੀਂ, ਤੇ
ਹੂੰ
ਨਹੀਂ,
ਮੈਂ ਕਿਹਾ ਠੀਕ ਹੈ ਫਿਰ, ਠੀਕ ਹੈ।
ਚਲੋ
ਨਹੀਂ ਚਲੋ ਠੀਕ ਆ,
ਮੈਂ ਨਹੀਂ ਕਿਹਾ ਉਹਨੇ ਮਾਤਾ ਕਿ
ਦੇਖੋ ਵੀਡੀਓ ਪਈ ਆ।
ਇਹਨਾਂ ਨੇ ਨਹੀਂ ਸਾਂਭਿਆ, ਤੁਸੀਂ ਸਾਂਭਿਆ,
ਹਾਂ,
ਮੈਂ ਤਾਂ ਮਤਲਬ ਇਹ ਨਹੀਂ ਗੱਲ, ਮਾਤਾ
ਤੁਸੀਂ ਸਾਂਭਿਆ, ਤੁਸੀਂ
ਇਹਦੇ ਨਾਲ
ਮੈਨੂੰ ਕਹਿੰਦੀ ਮੈਂ
ਪੱਲਾ ਹੀ ਝਾੜਨ ਦੇ ਬਸ।
ਇਹਦੇ ਨਾਲ ਹਾਲਤ ਵਧੀਆ ਸੀ ਨਾ ਮਾਤਾ ਜਦੋਂ ਆਸ਼ਰਮ ਤੋਂ ਲੈ ਕੇ ਆਇਆ।
ਨਹੀਂ, ਇਹ ਤਾਂ ਵਧੀਆ ਮੈਂ
ਇਹ ਗੱਲ
ਮਹੀਨਾ ਹੀ ਹੋ ਗਿਆ ਨੇ ਮੈਨੂੰ ਕਾਲ ਕਰਦੇ ਨੂੰ।
ਹੁਣ ਆਪਾਂ ਇਹਨਾਂ ਦੇ ਮੂੰਹ ਇੱਕ ਵਾਰੀ ਸੁਣ ਲੈਂਦੇ ਆ ਕਿ ਆਪਾਂ ਕਰਨਾ ਕੀ, ਦੱਸੋ ਤੁਹਾਡਾ ਕੀ ਬਿਆਨ ਕਿ ਲੈ ਜਾਈਏ?
ਤੁਹਾਡਾ ਕੀ ਬਿਆਨ ਲੈ ਜਾਈਏ?
ਔਰ ਅਹ,
ਇੱਧਰ ਆ ਜਾਓ, ਗਾੜੀ ਆ ਜਾਓ, ਇੱਥੇ ਆ ਜਾਓ।
ਤੇਰੇ ਤੇਰੇ ਬਿਆਨ ਤੇ ਹੀ ਹੈ, ਜਦੋਂ ਕਹੇ ਲੈ ਫਿਰ ਲੈ, ਨਹੀਂ ਤੇ ਨਹੀਂ ਤੇ ਨਹੀਂ ਖੜਾਂਗੇ। ਪਰ ਇਹ ਆਪਾਂ ਕੇ- ਕਾਰਵਾਈ ਕਰਨੀ ਪਿੱਛੇ ਕਿ ਮਾਤਾ ਤੂੰ ਠੀਕ ਸਾਂਭੀ ਕਿ ਨਹੀਂ ਸਾਂਭੀ।
ਤੂੰ ਦੱਸ ਦੇ।
ਜੇ ਅਸੀਂ ਲੈ ਗਏ, ਅਸੀਂ ਸੇਵਾ ਕਰਾਂਗੇ ਪੂਰੀ ਠੀਕ ਕਰਕੇ। ਜੇ ਅ, ਇਹਦੀ ਦਿਲ ਕਰੂ ਤੇ ਆ ਜਾਊਗੀ, ਨਹੀਂ ਤੇ ਰਹਿ ਪਊਗੀ ਉੱਥੇ ਹੀ। ਤੇ ਜੇ ਤੂੰ
ਦਿਲ ਕੇ
ਨਹੀਂ ਨਹੀਂ ਅਸੀਂ ਤੇ
ਸਾ
ਫਿਰ ਕਿੱਥੇ ਹੋਣਾ ਉਹਨੇ?
ਬਾਬਾ ਜੀ ਅਸੀਂ ਤੇ ਆਨੇ ਵੀ ਚੱਲ ਮਤਲਬ ਕਿ ਇਲਾਜ ਹੋ ਜਾਏ ਤੇ ਚਲੋ ਤੁਸੀਂ ਕਿਰਪਾ ਕਰੋ ਚਲੋ।
ਉਹਨੇ ਕਿੱਥੋਂ ਆਉਣਾ? ਹੈਂ ਹੈਂ ਕਿੱਥੇ ਹੋਣਾ ਉਹਨੇ ਨੇ?
ਇਹ ਕਹਿੰਦੇ ਵੀ ਮਤਲਬ ਤੁਹਾਡਾ ਇਲਾਜ ਕਰਾ ਕੇ ਫਿਰ ਜਦੋਂ ਤੁਰੂ ਫਿਰ ਤੁਰਾ ਕੇ ਘਰ ਘੱਲਾਂਗੇ।
ਬਾਬਾ ਜੀ, ਇੱਕ ਮੇਰੀ ਗੱਲ ਧਿਆਨ ਨਾਲ ਸੁਣੋ। ਜਦੋਂ ਇਲਾਜ ਕਰਾਉਣੇ ਹੁੰਦੇ ਨਾ, ਉਹਦੇ ਇਹੋ ਜਿਹੀਆਂ ਸੰਸਥਾਵਾਂ ਦੇ ਬਸ ਇਲਾਜ ਕਰਾਉਣ ਲਈ ਜਾਈਦਾ ਵਾ।
ਹਾਂ,
ਇਹ ਨਹੀਂ ਆਖੀਦਾ ਜਾ ਕੇ ਕਿ ਸਾਡੀ ਮਾਂ ਲੈ ਜਾਓ, ਲਿਖਤੀ ਰੂਪ ਦੇ ਵਿੱਚ ਲਿਖ ਕੇ ਲੈ ਜਾਓ। ਇਹ ਆਖੀਦਾ ਨਾ? ਦੱਸੋ।
ਤੁਸੀਂ ਲਿਖ ਕੇ ਦੇ ਦੇ ਦਿਓਗੇ?
ਥੋੜੀ ਜੀ ਨਾ ਸ਼ਰਮ ਨੂੰ ਹੱਥ ਮਾਰੋ ਥੋੜੀ ਜੀ।
ਇਹ ਚੀਜ਼ ਤੁਸੀਂ ਲਿਖ ਕੇ ਦੇ ਦਿਓ।
ਇਹ ਇਹ ਵੇਖੋ ਸੰਗਤ ਜੀ, ਇਹ ਚੀਜ਼ ਲਿਖ ਕੇ ਦਿੰਦੇ ਆ ਕਿ ਸਾਡੇ ਕੋਲ ਸਾਡੇ ਕੋਲ ਲਿਖ ਕੇ ਲੈ ਲਓ, ਇਹ ਸਾਡੀ ਮਾਂ ਨਹੀਂ ਤੇ ਅਸੀਂ ਇਹਦੇ ਪੁੱਤ ਨਹੀਂ।
ਉਹੀ ਆ,
ਜੇ ਅੱਜ ਤੇਰੀ ਮਾਂ ਤੇਰੇ ਤੋਂ ਜਾਂਦੀ ਨਾ, ਲੈਣਾ ਦੇਣਾ ਤੇਰਾ ਖਤਮ ਹੀ ਫਿਰ।
ਅਸੀਂ ਲੈ ਜਾਂਦੇ।
ਉਹ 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 ਤੇ ਹੁਣ ਥੋੜੀ ਬਹੁਤੀ ਉਹਨੇ ਇਸ ਕੈਮਰੇ ਸਾਹਮਣੇ ਸ਼ਰਮਿੰਦਗੀ ਮਹਿਸੂਸ ਕਰਨੀ ਆ, ਪਰ ਬਾਅਦ ਚ ਉਹਨੇ ਖੁਸ਼ ਹੋਣਾ ਪੂਰਾ।
ਹਾਂ
ਵੀ ਚੱਲ ਸ਼ੁਕਰ, ਟੈਨਸ਼ਨ ਮੁੱਕੀ।
ਨਹੀਂ ਬਾਬਾ ਜੀ, ਮੇਰੇ ਦਿਮਾਗ 'ਚ ਉਹ ਗੱਲ
ਪਰ ਇੱਕ ਗੱਲ ਹੈਗੀ,
ਵੀਰ ਜੀ, ਇਹੋ ਸੋਚਦੇ ਆ ਵੀ ਸਾ- ਇਹ ਇਹ ਜਦੋਂ ਬਜ਼ੁਰਗ ਹੋ ਜਾਂਦਾ, ਜਦੋਂ
ਹੈਗੀ,
ਵੀਰ ਜੀ, ਤੁਹਾਡੇ ਕੋਲ ਮਾਤਾ ਨੂੰ ਘੇਲੀ ਨੂੰ ਮੇਰੇ ਸਾਹ ਦੋ ਤਿੰਨ ਮਹੀਨੇ ਹੋ ਗਏ ਨਾ ਆਏ ਨੂੰ ਮਾਤਾ ਨੂੰ, ਤੇ ਦੋ ਤਿੰਨ ਮਹੀਨੇ ਤੇਰੇ ਕੋਲ ਕਿੰਨਾ ਟਾਈਮ ਸੀ, ਤੂੰ ਚਾਹੁੰਦਾ ਤੈਨੂੰ ਠੀਕ ਕਰਕੇ ਮਾਤਾ ਨੂੰ ਤੁਰਨ ਲੱਗ ਪਣੀ।
ਮੰਜੇ ਪੈਂਦੇ, ਸੋਚਦੇ ਗੰਦ ਸਾਡੇ ਘਰੋਂ ਨਿਕਲ ਜੇ ਬਸ। ਹੂੰ
ਜੇ
ਤੇ ਬਾਈ ਹੁਣ
ਉਹ ਪਰ ਉਹਨਾਂ ਨੇ ਇਨਫੈਕਸ਼ਨ
ਸਾਡੇ ਕੋਲ ਆ ਗਈ ਨਾ, ਜੇ ਸਾਡੇ ਕੋਲ
ਬਾਈ ਹੋਣੀ ਕਹਿਣ ਡਿਆ ਓਦਾਂ ਮਾਸਾ ਨਹੀਂ ਸਾਂਭਦਾ ਮਾਤਾ ਨੂੰ, ਕਿੱਦਾਂ ਕਰ ਦੋਗੇ?
ਭੱਸ ਜਾਂਦੀ ਪਈ। ਉਹ ਭਾਜੀ ਉਹ ਚੂ ਮਤਲਬ ਭੱਸ ਜਾਂਦੀ
ਆ ਕਦੀ ਕੰਬਲ ਕੰਬਲ ਨੂੰ ਹੱਥ ਲਾਇਆ ਮਾਤਾ ਦੇ? ਲਾਇਆ ਹੋਣਾ।
ਚੂੜਾ, ਇਸ ਤੱਕ ਚੂੜਾ ਨਹੀਂ ਪਾਇਆ ਉਹ ਤੇ
ਹੱਥ ਨਹੀਂ ਲਾਉਂਦਾ ਇਹ ਚੀਜ਼ ਨੂੰ। ਉੱਥੇ ਮੈਂ ਹਸਪੀਟਲ, ਮੈਂ ਉੱਥੇ ਸਟਾਫ ਦੱਸਦਾ ਵੀ ਮੁੰਡਾ ਏਦਾਂ ਖੜ ਕੇ ਦੇਖ ਕੇ ਚੱਲ ਜਾਂਦਾ। ਦਿਨੇ ਮਾਤਾ ਇਕੱਲੀ ਰਹਿੰਦੀ ਨਾ ਹਸਪੀਟਲ।
ਅੱਛਾ, ਪਰ ਇਹ ਕਹਿੰਦਾ ਮੈਂ ਉੱਥੇ ਰਹਿੰਦਾ।
ਨਹੀਂ, ਦਿਨੇ ਮੈਂ ਚੌਵੀ ਘੰਟੇ ਲੱਗੇ ਰਹਿੰਦਾ, ਮੈਂ ਕਿਹਾ ਮੈਂ ਸ਼ਾਮਾਂ ਨੂੰ ਆ ਜਾਣਾ ਤਾਂ ਉਹ ਯਾਰ ਉੱਥੇ ਨਾ।
ਨਹੀਂ ਲਾਗੇ ਰਹਿੰਦਾ ਇਹ, ਰਾਤ ਵੀ ਮਾਤਾ ਇਕੱਲੀ ਰਹਿੰਦੀ ਉੱਥੇ।
ਉਹ ਸਾਹਮਣੇ ਸਾਹਮਣੇ ਮੁੱਕਰੀ ਜਾਂਦੇ ਸਾਹਮਣੇ।
ਚਲੋ ਜਦ ਇਹ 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 ਉੱਥੇ ਰਹਿੰਦੇ
ਰਾ ਮਾਤਾ ਰਾਤ ਇਕੱਲੀ ਰਹਿੰਦੀ ਹਸਪੀਟਲ, ਮਾਤਾ ਇਕੱਲੀ ਰਹਿੰਦੀ ਨਾ
ਇਹ
ਨੇ,
ਹਸਪੀਟਲ।
ਨਹੀਂ ਨਹੀਂ, ਇੱਕ ਵਾਰੀ ਕਹਿ ਦੇ, ਇੱਕ ਮਿੰਟ ਠਹਿਰੋ, ਇੱਕ ਮਿੰਟ ਠਹਿਰੋ।
ਇਹ ਜਿਹਨੂੰ ਮੈਂ ਸ਼ਾਮਾਂ
ਇੱਕ ਵਾਰੀ ਕਹਿ ਦੇ ਕਿ ਇੱਕ ਵਾਰੀ, ਇੱਕ ਮਿੰਟ, ਇੱਕ ਮਿੰਟ,
ਇਹ ਜਿਹਨੂੰ ਮੈਂ ਸ਼ਾਮਾਂ ਨੂੰ ਆ ਜਾਣਾ ਵਾ।
ਇਹ ਝੂਠਾ ਕਹਦੇ,
ਇੱਕ ਮਿੰਟ, ਇੱਕ ਵਾਰੀ ਕਹਿ ਦੇ ਝੂਠਾ ਜੀ,
ਨਹੀਂ ਬਾਬਾ, ਨਹੀਂ ਨਹੀਂ, ਪਤਾ ਗੱਲ ਕੀ, ਸਵੇਰੇ ਮੈਂ
ਇਹ ਝੂਠੇ ਕਹਦੇ, ਚੱਲ ਮੂੰਹ ਤੇ ਹੀ ਮੂੰਹ ਤੇ ਕਹਿ ਦੋ।
ਇੱਕ ਵਾਰੀ ਕਹਿ ਦੇ,
ਆਇਆ ਕਿਤੇ ਭਾਵੇਂ।
ਲਓ ਜੀ, ਆਹ ਅੱਜ ਦੇਖੋ ਜੀ, ਇੱਕ ਐਨਜੀਓ ਵਾਲੇ ਦੇ ਸਾਹਮਣੇ ਤੂੰ ਇਹਨੂੰ ਮੂੰਹ ਤੇ ਕਹਿ ਦੇ ਝੂਠਾ,
ਉਹ ਨਹੀਂ ਬਾਬਾ ਜੀ, ਮੈਨੂੰ ਸੁਣੋ ਗੱਲ, ਮੈਂ ਸਵੇਰੇ ਪਹਿਲਾਂ ਮਾਤਾ ਨੂੰ ਪੁੱਛ ਲਓ,
ਫਿਰ ਦੱਸ ਵੀ ਕਿਤਨਾ।
ਜਾਂ ਅਸੀਂ ਲੈ ਜਾਂਗੇ, ਅਸੀਂ ਤੈਨੂੰ ਜ਼ੁਬਾਨ ਦੇਣ ਲੈ ਜਾਂਗੇ।
ਸਵੇਰੇ ਮੈਂ ਆ ਜਾਂਦਾ ਵਾਂ।
ਸਾਡੇ ਭਰਾ ਤੋਂ ਇੱਕ ਨਹੀਂ ਮੂੰਹ ਤੇ ਕਹਦੇ ਝੂਠਾ ਹੈ ਕਿ ਇਹ ਝੂਠ ਬੋਲੀ ਜਾਂਦਾ ਕਿ ਮਾਤਾ ਦੀ ਕੇਅਰ ਨਹੀਂ ਕਰਦਾ ਤੂੰ।
ਹਾਂ,
ਨਹੀਂ ਨਹੀਂ, ਮੈਂ ਇਹ ਨਹੀਂ ਕਹਿਣ ਦਿਆ, ਮੇਰਾ ਮਤਲਬ ਵੀ ਮੈਂ ਸਵੇਰੇ,
ਫਿਰ ਉਹ ਗੱਲ ਵਲੰਦਾ ਇਹ ਗੋਂਗਲੂਆਂ ਤੇ ਮਿੱਟੀ ਝਾੜਨ ਜੇ ਤੁਸੀਂ।
ਉਹ ਬਾਬਾ ਜੀ, ਮੈਂ
ਤੁਸੀਂ ਤੁਸੀਂ ਮੂੰਹ ਤੇ ਕਹਦੇ ਝੂਠਾ।
ਇਹ ਸਿਰਫ ਕੈਮਰੇ ਕਰੀ ਡਿਆ ਤਾਂ ਕੋਈ ਕੇਅਰ ਨਹੀਂ
ਸਵੇਰੇ
ਹਾਂ ਹਾਂ,
ਹੈਗੀ।
ਸਵੇਰੇ ਮੈਂ ਉਹਨਾਂ ਨੂੰ ਪੁੱਛ ਲਓ ਮਾਤਾ ਨੂੰ ਤੇ ਮੈਂ ਸ਼ਾਮਾਂ ਨੂੰ ਪੁੱਛਣਾ।
ਇਹ ਸੰਗਤ ਜੀ, ਤੁਸੀਂ ਸਾਰੇ ਜਣੇ ਫੈਸਲਾ ਕਰਿਓ ਕਿ ਇਹ ਇਹ ਮਸਲਾ ਕੀ ਆ, ਇਸ ਵੀਰ ਦਾ ਕਿਰਦਾਰ ਕੀ ਆ।
ਅਸੀਂ ਕੈਮਰੇ ਬੰਦ ਕਰ ਲੈਂਦੇ ਦੋ ਮਿੰਟ ਤੇ ਤੁਸੀਂ ਫੇਰ ਦੱਸ।
ਆਪਣੇ ਬੱਚੇ ਨੂੰ ਇਹਨੂੰ ਇਹਨੂੰ ਪੁੱਛਿਆ ਗਿਆ ਕਿ ਜੇ ਤੇਰੇ ਕੋਲ ਬੱਚਾ ਨਹੀਂ ਸਾਂਭਿਆ ਜਾਂਦਾ ਤੇ ਬੱਚੇ ਨੂੰ ਅਨਾਥ ਆਸ਼ਰਮ ਦੇਣ, ਤੇ ਉਸੇ ਵੇਲੇ ਆਂਦਾ ਕਿ ਨਾ, ਚੁੱਪ ਹੋ ਗਿਆ। ਮਾਂ ਨੂੰ ਦੇ ਦਈਏ ਤੇ ਉਹ ਆਂਦਾ ਲਿਖਤੀ ਰੂਪ ਦੇ ਵਿੱਚ ਵੀ ਦੇਣ ਲਈ ਮੈਂ ਤਿਆਰ ਹਾਂ।
ਇੱਧਰ ਇਹ ਨਵਾਨਾ ਜੜਾਂ ਵੱਜੀਆਂ ਮਾਤਾ ਦੇ।
ਹਨੂੰਮਾਨ ਆਏ।
ਮੈਂ ਤਾਂ ਲੈ ਜਾਈਏ, ਚੱਲੀਏ ਆਪਾਂ,
ਚੰਗਾ। ਆਹੋ, ਚਲੋ।
ਵਾਹਿਗੁਰੂ।
ਮਾਤਾ
ਚੱਲੀਏ ਜੀ, ਜਿੱਥੇ ਅੱਗੇ
ਚਲੋ
ਵੇਲਾ ਗੁਰੂ ਘਰ ਜਾਣ ਕੇ ਜਾਣ ਲਈ ਤਿਆਰ ਆ।
ਮਹੀਨਾ ਰਹਿ ਗਿਆ ਜੇ, ਚੱਲੀਏ।
ਚਲੋ ਚਲੋ ਚਲੋ।
ਤੁਹਾਡਾ ਨਾਂ ਕੀ ਆ?
ਸੁਵਿੰਦਰ ਕੌਰ।
ਸਵਿੰਦਰ ਕੌਰ।
ਹਾਂ।
ਕਿਤਨਾ ਪਾਲਿਆ ਤੁਸੀਂ ਬੱਚਿਆਂ ਨੂੰ?
ਇਹਦਾ ਆਧਾਰ ਕਾਰਡ ਤੇ ਕੱਢ ਦੇ ਦੇ ਨਾਲ
ਬੜੇ ਵਕਤਾਂ ਨਾਲ।
ਬੜੇ ਵਕਤਾਂ ਨਾਲ ਪਾਲਿਆ।
ਆਧਾਰ ਕਾਰਡ।
ਹਾਂ।
ਸ਼ੁਰੂ ਤੋਂ ਗਰੀਬੀ ਵੇਖੀ ਆ?
ਆਹ।
ਸ਼ੁਰੂ ਤੋਂ ਗਰੀਬੀ ਵੇਖੀ।
ਇਹ ਪੈਨਸ਼ਨ ਲਵਾਈ,
ਤੇ ਘਰ ਵਾਲਾ
ਪੈਨਸ਼ਨ ਆਂਦੀ।
ਘਰ ਵਾਲਾ ਮਰ ਗਿਆ ਨਿੱਕੇ
ਘਰ ਮਰ ਗਿਆ।
ਆਧਾਰ ਕਾਰਡ ਤਾਂ ਮੇਰੇ ਭਰਾ ਕੋਲ ਹੋਣਾ ਕੋਈ ਮੇਰੇ ਹਿਸਾਬ ਨਾਲ
ਨਿੱਕੇ ਛੱਡ ਕੇ।
ਤੇ ਪੁੱਤ ਜਿਹੜਾ ਧੱਕਾ ਦੇਣ ਦਿਆ
ਕੋਈ
ਪੈਨਸ਼ਨ ਆਉਂਦੀ
ਤੁਹਾਨੂੰ,
ਨਹੀਂ ਪੈਨਸ਼ਨ ਉਹ ਫਿਰ ਜੋ ਆਈ ਵੀ ਨਹੀਂ ਇਦਾਂ ਬਾਅਦ।
ਹੈਂ?
ਲਵਾ ਦਿੰਦੇ ਆਪਾਂ, ਲਵਾ
ਮੈਂ ਤਾਂ ਪੁੱਤ ਧੱਕਾ ਦੇਣ ਦਿਆ, ਕਹਿੰਦਾ ਲਿਖਤੀ ਰੂਪ ਦੇ ਵਿੱਚ ਲੈ ਲਓ ਕਿ ਮੈਂ ਅੱਜ ਤੋਂ ਬਾਅਦ ਤੁਹਾਡਾ ਪੁੱਤ ਨਹੀਂ ਤੇ ਤੁਸੀਂ ਮੇਰੀ ਮਾਂ ਨਹੀਂ।
ਹਾਂ। ਆਹ। ਆਹ।
ਲੈ ਜਾਈਏ ਫਿਰ।
ਹਾਂ, ਆਹੋ।
ਲੈ ਜਾਈਏ ਫਿਰ।
ਵਾਹਿਗੁਰੂ, ਤੁਸੀਂ ਨੋਟ ਕੀਤਾ ਮਾਂ ਦਾ ਹਿਰਦਾ ਤੁਸੀਂ ਦੇਖ ਹੀ ਲਿਆ ਹੋਗੇ, ਉਹ ਅਜੇ ਵੀ ਅੰਦਰੋਂ ਝਿਜਕਦੀ ਪਈ ਹੈ ਕਿ ਮੈਂ ਕੀ ਕਵਾਂ।
ਤੇ ਪੁੱਤ ਨੇ ਅ, ਅਸੀਂ ਵੀ ਕੁਝ ਨਹੀਂ ਕਹਿ ਸਕਦੇ। ਹੁਣ ਤੁਸੀਂ ਆਪੇ ਹੀ ਬਿਆਨ ਦੇਣੇ, ਬੱਚੇ ਵੇਖ ਸਕਦੇ ਹੋ ਕਿ ਵੀਡੀਓ ਵਿੱਚ ਕੀ ਪੁੱਤ ਨੇ ਕੀ ਬਿਆਨ ਦਿੱਤੇ ਹੋਏ। ਪਰ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਪੁੱਤ ਬਣਨ ਦੀ। ਤੇ ਜੇ ਤੇਜੀ ਭਾਜੀ ਹੁਣ ਜਿੱਦਾਂ ਇਹ ਰੱਬੀ ਰੂਹਾਂ ਨੇ ਸਾਡੇ ਨਾਲ ਸੇਵਾ ਨਿਭਾਉਂਦੇ ਨੇ। ਤੇਜੀ ਭਾਜੀ, ਤੁਸੀਂ ਹੋਰ ਵੀ ਥਾਂ ਜਾਂਦੇ, ਇਹਨਾਂ ਦੇ ਵੱਲ ਤੁਸੀਂ ਮੈਨੂੰ ਬਾਰ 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 ਕਾਲਿੰਗ ਕਰ ਰਹੇ ਹੋ, ਕਿਉਂ? ਤੁਹਾਨੂੰ ਕੀ ਲੱਗਾ ਸੀ?
ਉਹ ਮੇਰਾ ਇਲਾਕੇ ਇੱਥੋਂ ਚਾਰ ਪੰਜ ਕਿਲੋਮੀਟਰ ਮੈਂ ਪਿੰਡ ਹਟਵਾਇਆ, ਤੇ ਜਦੋਂ ਮੈਂ ਲੰਘਦਾ ਨਾ ਹਰ ਕੋਈ ਮੈਨੂੰ ਇਹੀ ਕਹਿੰਦਾ ਵੀ ਮਾਤਾ ਬਹੁਤ ਤੰਗ ਹੈ, ਨਹੀਂ ਸਾਂਭਦੇ, ਨਹੀਂ ਸਾਂਭਦੇ ਵੀ। ਮਾਤਾ ਨੇ ਆਪਣੀ ਪੁੱਤਾਂ ਵਾਸਤੇ ਬਹੁਤ ਕੁਛ ਕੀਤਾ, ਪਰ ਪੁੱਤਾਂ ਨੇ ਮਾਤਾ ਵਾਸਤੇ ਕੁਛ ਨਹੀਂ ਕੀਤਾ ਵੀ।
ਵਾਹਿਗੁਰੂ।
ਮਾਤਾ ਨੇ ਆਪਣੇ ਜਦੋਂ ਇਹਦਾ ਹਸਬੈਂਡ ਡੈਥ ਹੋ ਗਈ ਨਾ, ਪੇਕਿਓਂ ਲੈ ਲਿਆ ਪੈਸੇ ਪਾਲੇ ਬੱਚੇ।
ਆਏ ਹਾਏ ਹਾਏ ਹਾਏ।
ਤੇ ਹੁਣ ਵੇਖੋ, ਇਹ ਤੋਂ ਚੰਗਾ ਤੇ ਕੋਈ ਜਾਨਵਰ ਮਾਤਾ ਪਾਲ ਲੈਂਦੀ ਤੇ ਉਹਨੇ ਸਾਥ ਦੇ ਜਾਣਾ ਹੈਂਡਲ ਲਾ
ਇਹ ਤੋਂ
ਕੋਈ ਪੁੱਛਾ ਮਾਤ
ਵੀ।
ਚੰਗੇ, ਸਹੀ ਗੱਲ ਆ।
ਨਹੀਂ ਇਹ
ਭਾਜੀ ਹੁਣ ਮੈਂ ਦੱਸਾਂ, ਮੈਂ ਡਿਆ ਮੈਂ ਪੂਰੀ ਕੋਸ਼ਿਸ਼ ਡਾਂ ਬਚਾਉਣ ਦੀ ਉਹਨੂੰ ਮਤਲਬ, ਹੁਣ ਮੈਂ ਹਸਪਤਾਲ ਉਠਾ ਕੇ ਗਿਆ, ਮੈਂ ਹੁਣ ਕੀ
ਹਾਂ, ਉਹ ਯਾਰ ਤੂੰ ਕੁਛ ਨਹੀਂ ਕਰਦਾ,
ਕਿ
ਕਰਾਂ ਹੁਣ?
ਕਾਹਤੋਂ ਨਹੀਂ ਆਉਂਦਾ ਕਿ ਬਿਆਨ
ਤੂੰ
ਚਲੋ ਚਲੋ ਇੱਕ
ਤੇ?
ਆਂਦਾ ਨਾ ਤੂੰ ਸਾਡੇ ਕੋਲ ਕਿਤੇ ਕਿਹੜੇ ਤਰੀਕੇ ਨਾਲ ਕਿਹੜੇ ਤਰੀਕੇ ਨਾਲ ਆਉਂਦਾ?
ਕੋਸ਼ਿਸ਼ ਦਾ ਨਾਂ ਦੱਸ ਦੇ।
ਤੂੰ ਸਾਡੇ ਕੋਲ ਆਉਂਦਾ ਕਿ ਬਾਬਾ ਜੀ ਇਹਦਾ ਇਲਾਜ ਕਰਾ ਦਈਏ, ਇਹਨੂੰ ਅਸੀਂ ਸਾਂਭ ਲਈਏ। ਤੁਸੀਂ ਆਖਦੇ ਕਿ ਇਹਦੇ ਲਿਖਤੀ ਰੂਪ ਚ ਲੈ ਲਓ ਸਾਡੇ
ਇਹ ਇੱਕ ਲਿਆ ਵੀ ਮਤਲਬ ਕਿ ਇਹਨਾਂ ਕਿਹਾ ਨਹੀਂ ਮਤਲਬ ਕਿ ਕੱਲ ਨੂੰ ਕੋਈ ਗੱਲਬਾਤ ਹੋਏ ਤੇ ਮਤਲਬ ਕਿਸੇ ਜ਼ਿੰਮੇਵਾਰ ਨਹੀਂ ਮੇਰੇ ਇਸ
ਉਹ 'ਚ ਲਿਖਿਆ ਹੋਇਆ ਵਾ ਭਰਾ
ਅ,
ਤਰ੍ਹਾਂ।
ਤੂੰ ਨੈਚੁਰਲੀ ਗੱਲ ਲਿਖਾਵਾਂਗੇ।
ਅਮਨ, ਇਹਨੂੰ ਸਵੇਰੇ ਕੀ ਗੱਲ ਤੂੰ ਪੁੱਛ ਕੇ ਲਿਖਾਇਆ ਆ?
ਬਿਲਕੁਲ ਲਾਗੇ ਭਾਗੇ ਮੈਂ ਲਿਖਾਇਆ, ਮੈਂ ਲਾਗੇ ਬਹਿ।
ਬਾਈ ਨੇ ਲਿਖਾਇਆ ਸਾਰਾ ਕੁਝ, ਪੁੱਛ ਕੇ ਲਿਖਾਇਆ।
ਤੁਸੀਂ ਇਹਨੂੰ ਬਿਆਨ ਬੋਲੇ ਹੀ ਕੀ ਕੀ ਲਿਖੇ ਦੇ
ਮੈਂ
ਕੋਲ।
ਕੁਛ
ਉੱਤੇ ਕੀ ਲਿਖਿਆ ਤੇ?
ਮੈਂ ਕਿਹਾ ਇਹਨੂੰ ਪੜ੍ਹਾ ਕੇ ਫੇਰ ਪ੍ਰਿੰਟ ਕਢਾਇਆ, ਪੁੱਛੋ ਇਹਨੂੰ।
ਆਏ ਹਾਏ ਹਾਏ,
ਪ੍ਰਿੰਟ ਕਢਾ ਇਹਦੇ ਕੋਲ, ਪ੍ਰਿੰਟ ਕਢਾਇਆ ਫੇਰ
ਭੱਜਦੇ ਕਿਉਂ ਜੇ ਹੁਣ ਬਾਬਾ ਜੀ?
ਨਹੀਂ ਨਹੀਂ ਲਿਆ ਮੈਂ ਜ਼ਰੂਰ ਹੈਗਾ ਵਾ, ਇਹ ਨਹੀਂ
ਮੈਂ
ਲੈ
ਆ
ਮੈਂ ਕਹਿੰਦਾ
ਯਾਰ ਕੀ ਗੱਲ
ਫਿਰ ਉਹ ਆ ਗਿਆ ਨਾ ਉਹ ਗੱਲ,
ਨਹੀਂ ਨਹੀਂ
ਪੜਿਆ ਮੈਂ
ਤੂੰ ਝੂਠ ਨਹੀਂ ਨਾ ਇਹ।
ਪਰ ਮੈਂ ਇਹ ਨਹੀਂ ਕਿ ਮੈਂ ਛੱਡ
ਪੰਜ
ਹਾਂ ਹਾਂ
ਦੇਣਾ, ਮਤਲਬ
ਪੰਜ ਕੁ ਜਮਾਤਾਂ
ਪ੍ਰਿੰਟ ਪ੍ਰਿੰਟ ਕਢਾਇਆ।
ਪੱਕਾ ਹੀ ਮੈਂ ਇਹਨੂੰ
ਹਾਂ
ਪੜ੍ਹਿਆ,
ਹੈਂ?
ਕਹਿੰਦਾ ਬਾਬਾ ਜੀ।
ਬਾਬਾ ਜੀ, ਇਹ
ਪੜਿਆ ਸੁਣ,
ਪੰਜ ਕੁ ਜਮਾਤਾਂ ਪੜ੍ਹਿਆ।
ਮਜ਼ਾਕ ਨਹੀਂ ਕੋਈ ਗਾ
ਕੰਨ ਤੇ ਸੁਣ ਨਾ,
ਆ ਮਾਤਾ ਵੇਲਾ,
ਜ਼ਿੰਦਗੀ।
ਇਹ ਪੰਜ ਪੜਿਆ ਪਰ ਕੰਨ ਤੇ ਸੁਣ।
ਮਾਤਾ ਇੱਕ ਮਿੰਟ, ਮਾਤਾ ਨੂੰ ਤੂੰ ਕੱਢਣ ਡਿਆ ਨਾ, ਮਾਤਾ ਤੇਰੀ ਹਮਾਇਤ ਕਰਨ ਡਈ ਵੇਲਾ, ਫੇਰ ਵੀ
ਫਿਰ ਵੀ ਮਾਂ ਤੇ ਮਾਂ ਵਾ।
ਮੈਂ ਮੈਂ ਸਿਰਫ ਮੈਂ ਇਹ ਸਿਰਫ ਇਹ ਸੋਚ ਵੀ ਚੱਲ ਤਾਂ ਉੱਥੇ ਦਾ ਕੇਅਰ ਹੋ ਜੂਗਾ, ਇਲਾਜ ਹੋ ਜੂਗਾ,
ਮਾਂ ਨੇ ਵੇਲਾ ਫੇਰ ਤੇਰੀ ਹਮਾਇਤ ਕੀਤੀ ਉਹ।
ਚਲੋ ਕੋਈ ਕੋਈ ਨਹੀਂ,
ਤੇ ਮੈਂ ਇਹ ਤੇ ਨਹੀਂ ਪੱਕਾ ਕੱਢਣਾ ਘਰੋਂ ਬਾਹਰ
ਚਲੋ ਕੋਈ ਗੱਲ ਨਹੀਂ,
ਕਰਾਂਗੇ ਜੀ,
ਬਾਬਾ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਲਾਜ ਕਰਾਂਗੇ ਆਪਾਂ।
ਕਰਾਂਗੇ ਇਲਾਜ। ਅਹ ਸੰਗਤ ਜੀ,
ਇਹ ਚਲੋ ਦਿਹਾੜੀ ਚੱਲਣਾ ਚਲੋ।
ਇਲਾਜ ਜ਼ਰੂਰ ਕਰਿਓ ਤੁਸੀਂ ਸਾਰੇ ਜਾਣੇ, ਹੈਂ, ਇਲਾਜ ਜ਼ਰੂਰ ਕਰਿਓ ਸਾਰੇ ਜਾਣੇ।
ਅਹ ਸੰਗਤ ਜੀ, ਤੁਹਾਡੇ ਸੰਯੋਗ ਨਾਲ ਸਾਥ ਦੇ ਨਾਲ ਹੀ ਇਲਾਜ ਹੋਣਾ ਵਾ ਜੀ, ਤੇ ਸਾਥ ਦਿਓ ਵੱਧ ਤੋਂ ਵੱਧ, ਕਿਉਂਕਿ ਤੁਸੀਂ ਸਾਥ ਦਿਓਗੇ ਤੇ ਇਹੋ ਜਿਹੀਆਂ ਮਾਵਾਂ ਵਾ ਜਿਹੜੀਆਂ ਨਰਕ ਭਰੀ ਜ਼ਿੰਦਗੀ ਜੀ ਰਹੀਆਂ ਨੇ।
ਹਾਂ,
ਨਰਕ ਭਰੀ ਤੋਂ ਇਹ ਤੋਂ ਮੈਂ ਨਹੀਂ ਸਮਝਦਾ ਨਰਕ ਕੀ ਹੋ ਗਿਆ, ਇਹੋ ਹੀ ਨਰਕ ਲਿਖਿਆ ਮੈਨੂੰ ਤੇ। ਬਾਕੀ ਪਲੀਜ਼ ਕੋਸ਼ਿਸ਼ ਕਰਿਓ, ਵੱਧ ਤੋਂ ਵੱਧ ਸਾਥ ਦਿਓ।
ਅਮਨ ਆਇਆ, ਅਮਨ ਆਇਆ ਕਰੇਗਾ ਇੱਥੇ।
ਹੈਂ,
ਅਮਨ ਨੂੰ ਆਖਿਆ ਆਇਆ ਕਰੇਗਾ ਇੱਥੇ।
ਕੋਈ ਨਹੀਂ, ਆਏਗਾ ਆਏਗਾ, ਸਾਰੇ ਆਉਣਗੇ,
ਆਊਗਾ ਆਊਗਾ ਮਾਤਾ।
ਸਾਡੇ ਕੋਲ ਨਾ ਇੱਕ ਇੱਕ ਮਿੰਟ ਬਾਬਾ ਜੀ, ਸਾਡੇ ਕੋਲ ਅਨਾਥ ਆਸ਼ਰਮ ਵੀ ਹੈਗਾ ਜੀ, ਜੇ ਬੱਚਾ ਭੇਜਣਾ ਨਾਲ ਭੇਜ ਦਿਓ,
ਸਾਰੇ ਆਉਣਗੇ। ਹਾਂ, ਉਹ ਬੱਚਿਆਂ ਤੇ ਵੀਗਾ ਜੇ ਦਿੱਕਤ ਆਵੇ ਤੁਹਾਨੂੰ ਫੋਨ ਕਰ ਦਿਓ।
ਬੱਚਾ ਵੀ ਹੈਗਾ ਜੀ, ਉਹ ਨਾ ਨਾਲ ਹੀ ਲੈ ਜਾਈਏ ਕਿ ਨਾਲ ਹੀ ਲੈ ਜਾਂਦੇ,
ਉਹ ਵੀ ਕੰਮ ਤੇ ਚੱਲ, ਦਿੱਕਤ ਆਉਂਦੀ ਹੁੰਦੀ ਜੇ ਕੰਮ ਤੇ ਚੱਲ ਜਾਂਦੇ ਆ।
ਕੰਮ ਤੇ ਦਿੱਕਤ ਆ ਜਾਂਦੀ ਆ।
ਕਿਉਂ ਬਾਬਾ ਜੀ, ਨਾਲ ਲੈ ਜਾਈਏ?
ਹੁਣ ਮੰਨ ਲਓ ਜੇ ਤੁਸੀਂ ਮੰਨ ਲਓ ਮੈਂ ਇੱਥੇ ਵੀ ਕਰਾਂ, ਇੱਥੇ ਮੇਰੇ ਕੋਲ ਸਾਂਭ ਨਹੀਂ ਸੀ ਤਰ੍ਹਾਂ ਹੋਣੀ, ਮੈਂ ਇਕੱਲਾ ਕੀ ਕਰਾਂ? ਇੱਕ ਦਾ
ਨਹੀਂ, ਮੈਂ
ਵਾਹਿਗੁਰੂ ਵਾਹਿਗੁਰੂ।
ਬਹਾਨਾ ਹੁਣ ਮੈਂ ਤੇ
ਉਹ ਤਾਂ ਕਹਿਣਾ ਤੁਹਾਡੇ ਕੋਲ ਸਾਂਭਿਆ ਨਹੀਂ ਜਾਂਦਾ,
ਠੀਕ ਠੀਕ ਠੀਕ।
ਉਹ ਮੈਂ ਮਤਲਬ
ਉਹਨੂੰ ਨਾਲ ਲੈ ਜਾਂਦੇ ਨਾ
ਨਹੀਂ ਨਹੀਂ, ਤੁਸੀਂ ਸਹੀ ਜੇ,
ਕੰਮ ਤੇ ਜਾਣਾ ਤਾਂ ਬਾਬਾ ਜੀ, ਤੇ ਪਿੱਛੋਂ ਮਤਲਬ ਕਿ ਬੜੀ ਮੁਸ਼ਕਲ ਹੁੰਦੀ ਹੈ,
ਬਾਬਾ ਜੀ। ਉਹ
ਤੁਸੀਂ ਸਹੀ ਜੇ।
ਮੈਂ ਇੱਕ ਮਜਬੂਰੀ ਹੈ।
ਮੁੰਡੇ ਨੂੰ ਤੰਗੀ ਆਉਂਦੀ।
Maa Maa ਪੁੱਤ ਕਪੁੱਤ,
ਹਾਂ, ਬਹੁਤ ਵੱਡੀ ਮਜਬੂਰੀ ਤੁਹਾਡੀ ਜੀ, ਬਹੁਤ ਵੱਡੀ ਮਜਬੂਰੀ,
ਪਰ ਮੈਂ
ਇਹੋ ਜਿਹੀ ਮਜਬੂਰੀਆਂ ਰੱਬ ਕਿਸੇ ਨੂੰ ਨਾ ਪਾਵੇ, ਨਾ ਪਾਵੇ।
ਬਹੁਤ ਜ਼ਿਆਦਾ ਵੱਡੀ ਮਜਬੂਰੀ ਆ।
ਹੁਣ ਇਹਨਾਂ ਦਾ ਚੂਲਾ ਕਰਾਇਆ ਵਾ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਮੈਂ ਤੁਹਾਨੂੰ ਫੇਰ ਆਫਰ ਦਿੰਨਾ, ਸਾਰੇ ਜਣੇ ਆਫਰ ਦਿੰਦੇ, ਅਨਾਥ ਆਸ਼ਰਮ ਵੀ ਹੈਗਾ ਸਾਡੇ ਕੋਲ, ਅਸੀਂ ਬੱਚਾ ਵੀ ਨਾਲ ਲੈ ਜਾਂਦੇ ਤੁਹਾਡਾ।
ਹੋਰ ਦੱਸੋ, ਤੁਹਾਡੀ ਅੱਧੀ ਟੈਨਸ਼ਨ ਮੁਕਾਉਣੀ।
ਹੋਰ ਦੱਸੋ, ਤੁਹਾਡੀ ਅੱਧੀ ਟੈਨਸ਼ਨ ਮੁਕਾ ਦਿੰਦੇ ਤੁਹਾਡੀ।
ਹੋਰ ਉਹਦੀ ਕੇਅਰ ਵੀ ਹੋ ਜੂ, ਰੋਟੀ ਪਾਣੀ ਸਭ ਕੁਝ, ਪੜ੍ਹਾਈ ਵੀ ਫ੍ਰੀ।
ਹੁਣ ਹੱਥਾਂ ਪੈਰਾਂ ਦੀ ਪੈ ਗਈ ਨਾ ਹੁਣ।
ਪਤਾ
ਹੁਣ ਹੁਣ ਕਿਉਂ ਨਹੀਂ ਆਉਂਦਾ ਕਿ ਮੇਰੇ ਕੋਲ ਕੀ ਨਾ ਆਉਂਦਾ, ਦਿਹਾੜੀਆਂ ਨਹੀਂ ਹੁੰਦੀਆਂ, ਮੇਰੇ ਕੋਲ ਕੀ ਨਾ ਟਾਈਮ ਨਹੀਂ ਹੁੰਦਾ ਮੇਰੇ।
ਹਾਂ, ਨਹੀਂ ਉਹ ਪਤਾ ਕੀ ਬੱਚੇ ਘੁੰਮਦੇ ਫਿਰਦੇ ਆ, ਇਹਨੂੰ ਫਿੱਟ ਫਿਰੇ ਆ। ਮਾਂ ਠੀਕ ਹੈ ਕਿ ਦੇ ਜੋ,
ਇੱਕ ਵਾਰੀ ਮੈਂ
ਚਲੋ ਚੱਲੀਏ ਆਪਾਂ, ਚੱਲੀਏ ਬਾਬਾ ਜੀ।
ਮਾਂ ਠੀਕ ਹੈ ਕਿ ਦੇ ਜੋ।
ਇਹ
ਮੈਂ ਇਹ ਚੀਜ਼ ਸੋਚੀ ਨਹੀਂ ਵੀ
ਵਾਹਿਗੁਰੂ ਜੀ।
ਹਾਂ
ਮਤਲਬ ਘਰੋਂ ਕੱਢਣ ਦਾ ਬਾਹਰ ਉਹਨੂੰ, ਮੈਂ ਤਾਂ ਇੱਕ ਸਿਰਫ ਇਲਾਜ ਵਾਸਤੇ ਆ।
ਬਾਬਾ ਜੀ, ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਜੇ ਤੁਸੀਂ, ਸਾਰਾ ਕੁਝ ਸਾਹਮਣੇ ਤੁਹਾਡੇ,
ਕੋਈ ਨਹੀਂ, ਕੋਈ ਕੋਈ ਨਹੀਂ ਜੀ, ਆਪਾਂ ਕੋਸ਼ਿਸ਼ ਕਰਾਂਗੇ ਮਾਂ ਨੂੰ ਠੀਕ ਕਰਕੇ
ਐ
ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਜੇ।
ਤੇ ਤੁਹਾਡੇ ਸਹਿਯੋਗ,
ਓਏ
ਹੁਣ ਇੱਥੇ ਬਾਬਾ ਜੀ ਇੱਥੇ ਇਲਾਜ ਤਾਂ ਹੋਣੀ ਜਾਣਾ, ਮੈਂ ਦੱਸੋ ਕਿੱਦਾਂ ਕਰਾਂ?
ਤੁਹਾਡੇ ਸਾਥ ਨਾਲ। ਨਹੀਂ ਉਹ ਤਾਂ ਹੈ, ਉਹ ਤਾਂ ਹੈ।
ਇਹਦੇ ਤੂੰ ਸਾਈਨ ਕਰ ਲੈਣਾ, ਸਾਈਨ ਕਰ ਲੈਣਾ, ਇਹਦੇ ਵੀਡੀਓ ਸਾਈਨ ਕਰਾ ਦਿਓ ਬਣਾ ਕੇ।
ਸਾਈਨ ਕਰੋ, ਸਾਈਨ ਕਰ ਅੰਗੂਠਾ ਲਾਏਗਾ, ਸਾਈਨ ਕਰੇਗਾ,
ਲਿਆਓ, ਲਿਆਓ ਪੈਨ ਦੋ,
ਪੈਨ ਦੇ ਦੋ, ਪੈਨ ਹੈਗਾ,
ਪੈਨ ਦੇ
ਪੈਨ ਗੱਡੀ 'ਚ ਪੈਨ।
ਪੈਨ ਹੈਗਾ।
ਜਬ ਤੱਕ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ
ਮੈਂ ਮੈਂ ਦਿਮਾਗ 'ਚ ਇਹ ਗੱਲ ਵੀ ਕਿ ਘਰੋਂ ਮਾਂ ਨੂੰ ਧੱਕੇ ਦੇਣ ਦਿਆ, ਮੈਂ ਇਹ ਚੀਜ਼ ਨਹੀਂ
ਨਹੀਂ ਨਹੀਂ ਨਹੀਂ ਨਹੀਂ
ਅਸੀਂ ਅਸੀਂ ਤੈਨੂੰ
ਮੇਰੇ ਅੰਦਰ,
ਨਹੀਂ ਨਹੀਂ, ਤੈਨੂੰ ਮਾਰਾ ਗਿਆ ਸੀ।
ਕਿਹਾ ਹੀ ਨਹੀਂ ਮਾੜਾ, ਸਹੀ ਗੱਲ ਆ।
ਮੇਰੇ ਦਿਮਾਗ 'ਚ ਕਿ ਮੈਂ ਤਾਂ
ਲਓ ਆ ਲਓ,
ਆਪਾਂ ਸਾਈਨ ਕਰ ਦੇ,
ਸਿਰਫ ਇੱਕ
ਸਾਈਨ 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 ਕਰ ਦਿਓ।
ਸਾਈਨ ਕਰ ਦੇ।
ਉਹ ਅਮਨ
ਬਾਕੀ ਕੇਅਰ ਹੋਏਗੀ ਉਹਦੀ ਪੂਰੀ।
ਮੈਂ ਫੋਨ ਪੱਧਰਾ ਆ ਜਾਊਗਾ ਇੱਥੇ ਸਾਈਨ।
ਪੜ੍ਹ ਕੇ ਇੱਕ ਵਾਰੀ ਸੁਣਾ।
ਇੱਥੇ ਲਿਖ ਦੇ, ਸਾਈਨ ਕਰ ਦੇ।
ਹੁਣ ਇੱਥੇ ਕਰਦੇ ਆ, ਇੱਥੇ ਕਰਦੇ।
ਆ ਲਓ, ਵਾਹਿਗੁਰੂ।
ਬਾਕੀ ਜ਼ਮੀਨ ਨਹੀਂ ਲਿਖਾਉਂਦੇ ਤੇਰੀ, ਬੇਫਿਕਰ ਹੈ।
ਕੀ ਨਾ ਕਰਨਵੀਰ ਸਿੰਘ,
ਕਰਨਵੀਰ ਸਿੰਘ।
ਪਹਿਲੇ ਤੇ ਵੀ ਕਰਨਵੀਰ ਲਿਖਾਇਆ।
ਚਲੋ ਠੀਕ ਹੈ ਜੀ।
ਫੋਨ ਨੰਬਰ ਦਿੱਤਾ ਹੀ
ਫੋਨ ਨੰਬਰ ਮੇਰੇ ਕੋਲ ਹੈਗਾ ਤੇਰੇ ਕੋਲ?
ਤੁਹਾਡੇ ਕੋਲ ਨੰਬਰ ਤਾਂ ਹੈਗਾ ਨਾ ਤੁਹਾਡੇ ਕੋਲ।
ਹੈਗਾ ਤੁਹਾਡੇ ਕੋਲ?
ਹੈਗਾ ਮੇਰੇ ਕੋਲ, ਹੈਗਾ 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 ਹੈਗਾ।
ਉਹ ਵੀਰੇ ਕੋਲ ਆਇਆ ਬੰਦਾ
ਨੰਬਰ ਵੀ ਨਾਲ ਲਿਖ ਦਿਓ।
ਠੀਕ ਹੈ ਜੀ।
ਆਲੇ ਮੈਂ
ਉਹ ਇੱਕ ਫਿਲਮ ਨਹੀਂ ਆਈ ਸੀ, ਜਾਇਦਾਦ ਤੁਹਾਡੀ ਮਾਂ ਮੇਰੀ,
ਮਾਂ ਮੇਰੀ,
ਹਾਂ
ਹੈਂ? ਅੱਜ ਤੋਂ ਬਾਅਦ ਤੇਰਾ ਮਾਂ ਦਾ ਕੋਈ ਹੱਕ ਨਹੀਂ, ਅੱਜ ਤੋਂ ਬਾਅਦ ਜਾਇਦਾਦ ਤੇਰੀ ਤੇ ਮਾਂ
ਹਾਂ ਹਾਂ, ਮਾਂ ਦੀ
ਮਾਂ ਸਾਡੀ
ਸਾਡੀ ਸਾਡੀ।
ਉਹਦਾ ਕੋਸ਼ਿਸ਼ ਕਰਾਂਗੇ ਠੀਕ ਹੈ ਕਿ ਦਿੰਦੇ।
ਮੈਂ ਮੇਰੇ ਮੇਰਾ ਬਾਬਾ ਜੀ, ਮੇਰੇ ਦਿਮਾਗ 'ਚ ਗੱਲ ਹੈ ਹੀ ਨਹੀਂ ਤੇ
ਚਲੋ ਕੋਈ ਨਹੀਂ, ਕੋਈ ਨਹੀਂ,
ਕਿਉਂ ਨਹੀਂ, ਕਿਉਂ ਨਹੀਂ ਗੱਲ ਹੈਗੀ, ਕਿਉਂ ਨਹੀਂ?
ਕੁਰਸੀ ਤੇ ਪਾ ਕੇ ਫੇਰ ਲੱਦ ਕੁਰਸੀ ਤੇ
ਚੁੱਕ ਕੇ ਲੈਣੇ, ਮਤਲਬ ਚੁੱਕ ਕੇ ਲੈਣੇ, ਚੁੱਕ ਕੇ ਲੈਣੇ।
ਮੇਰੇ ਦਿਮਾਗ 'ਚ ਇਹ ਗੱਲ ਕਿ ਮੈਂ ਸਿਰਫ ਇੱਕ ਬਾਬਾ ਜੀ ਨੂੰ ਫੋਨ ਕੀਤਾ ਵੀ ਚੱਲ ਉੱਥੇ
ਪਾ ਕੇ। ਚੰਗਾ ਚੰਗਾ।
ਸਮਝ ਗਏ ਅਸੀਂ, ਸਮਝ ਗਏ ਬਾਬਾ
ਮਤਲਬ ਕਿ ਇਲਾਜ ਹੋ ਜਾਏ ਗਰੀਬੀ ਗਰੀਬੀ ਤੌਰ ਤੇ ਕਿ ਨਹੀਂ ਪੈਸਾ ਇਲਾਜ, ਹੋਰ
ਆ, ਸਮਝ ਗਏ ਤੇਰੀ ਗੱਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ
ਸਮਝ ਗਏ,
ਗੱਲ ਕੋਈ ਨਹੀਂ ਹੈ।
ਗੱਲ ਨਹੀਂ,
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰ,
ਮੈਂ ਇਹ ਚੀਜ਼ ਨਹੀਂ ਸੋਚੀ ਬਾਬਾ ਜੀ, ਮੇਰੇ
ਆਪਾਂ ਤੇਰੇ
ਸਮਝ ਗਏ
ਦਿਮਾਗ
ਮੈਂ ਕਿਹਾ ਕੋਈ
ਤੁਹਾਡੇ
'ਚ
ਗੱਲ ਨਹੀਂ, ਆਪਾਂ ਤੇ ਵੀਰੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ।
ਨਹੀਂ ਗੱਡੀ ਮੇਰੀ ਗੱਡੀ ਹੈ, ਆਪਣੀ ਗੱਡੀ।
ਕੋਈ ਗੱਲ ਨਹੀਂ ਤੇਰੀ
ਇਹ ਸਿਰਫ ਵੀ ਚਲੋ ਮਾੜੇ ਬੰਦੇ ਕੋਲ
ਹਾਂ,
ਆਸ਼
ਪੈਸੇ ਨਹੀਂ ਜਿਹਦੇ ਚੱਕਰ ਆਹ ਬਣ ਗਿਆ ਵਾ
ਇਹ ਦੋ ਮਿੰਟ ਭਾਈ, ਇਹ
ਮਾੜੇ ਬੰਦੇ ਨੂੰ
ਵੀ ਪੈਸੇ ਇੱਥੋਂ ਮਤਲਬ ਕਿ ਬਾਬਾ ਜੀ ਇਹ ਇਲਾਜ ਕਰਾਉਣ ਦੇ।
ਮਾ ਮਾ ਪੈਸੇ ਇੱਥੋਂ ਜਿਹੜਾ ਸਾਰਾ ਕੁਝ ਇਲਾਜ ਕਰਾਉਣ ਵਾਲਾ, ਜੀਵਨ ਦੇਣ ਵਾਲਾ ਰੱਬ ਹੁੰਦਾ, ਠੀਕ ਹੈ।
ਹਾਂਜੀ ਚੁੱਕ ਲਓ,
ਬਾਕੀ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਨਹੀਂ ਜੀ, ਠੀਕ ਹੈ ਨਾ?
ਕੋਈ ਨਹੀਂ। ਇਹ ਵੀ ਜੀ ਛੋੜ ਲੈ,
ਇੱਦਾਂ ਚੱਕ ਲਈ ਮੈਨੇ।
ਇੱਕ ਮਿੰਟ,
ਚੱਕ ਲਓ, ਚੱਕ ਲਓ, ਇੱਧਰ ਚੱਕ ਲਓ, ਚੱਕ ਲਓ।
ਚਲਾ ਭਾਈ
ਆਜੋ,
ਇਹ ਭਾਈ ਗੱਡੀ ਖੋਲੋ।
ਮੈਂ ਨਾ ਏਦਾਂ
ਇਹ ਬੌਕਰ ਵੀ ਤੁਰ ਪੈਣਾ ਮਾਤਾ ਨੇ।
ਨਹੀਂ ਉਹ ਕਰਨਾ ਕਿ ਤੁਰੇ ਨਾ,
ਕੋਈ ਗੱਲ ਨੀ ਬਾਬਾ ਜੀ, ਉਸ ਉਹ ਤੁਹਾਨੂੰ ਹੁਣ ਕਹਿ ਤਾ ਨਾ ਹੁਣ ਤੁਹਾਨੂੰ ਹਨਾ।
ਖੋਲੋ
ਆਜੋ।
ਕੋਈ ਗੱਲ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ।
ਵਾਹਿਗੁਰੂ ਵਾਹਿਗੁਰੂ। ਖੋਲੋ ਗੱਡੀ ਜਲਦੀ ਵੀਰੇ, ਗੱਡੀ ਖੋਲ ਜਲਦੀ।
ਕੋਈ ਲੈਣਾ, ਧਿਆਨ ਨਾਲ ਪੈਰ ਵੇਖ, ਧਿਆਨ ਨਾਲ, ਧਿਆਨ ਬੜੇ ਧਿਆਨ।
ਧਿਆਨ ਨਾਲ ਵੀਰੇ, ਪੈਰ ਪੈਰ ਨਾ ਖਿਸਕਣ ਤੇ ਧਿਆਨ। ਵਾਹਿਗੁਰੂ। ਐ ਜਲਦੀ ਖੋਲੋ ਭਾਈ, ਇੱਧਰ ਹੀ ਸਾਈਡ ਖੋਲ ਦਿਓ। ਆਈ ਮੈਂ ਤੁਹਾਨੂੰ ਆਪ ਢਾਲਾ ਆਈ ਬਾਹਰ ਖੜੇ ਨਹੀਂ ਚਾਹੀਦੇ।
ਵਾਹਿਗੁਰੂ, ਹਾਂ, ਵਾਹਿਗੁਰੂ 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 ਵਾਹਿਗੁਰੂ।
वाहिगुरु। आई आप साथ में रख लो माई को। ध्यान ध्यान वाहिगुरु, ध्यान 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 दे जी, ध्यान। वाहिगुरु। चल
ਆ ਚੁੰਨੀ ਅੰਦਰ ਕਰ,
ਚੁੰਨੀ ਅੰਦਰ ਕਰ। ਵਾਹਿਗੁਰੂ।
ਧਿਆਨ
ਮੇਲਾ ਪੁੱਤ, ਮੇਲਾ ਮੇਲਾ ਮੁੜ ਕੇ ਚੱਲੀ ਮਾਰੇ ਮੇਲਾ।
ਮੇਰੇ ਲਾ ਇੱਕ ਵਾਰੀ।
ਕੋਈ ਗੱਲ ਨਹੀਂ, ਮਾਤਾ ਨਾਲ ਹੀ ਆਇਆ ਇੱਥੇ ਇੱਥੇ
ਆ ਗੋਰਾ ਹੀ ਇੱਥੇ।
ਆਓ ਆਓ
ਬਾਬਾ।
ਕਿਆ ਗੋਰਾ ਭਲਾ?
ਆਉਂਦੇ ਆਉਂਦੇ ਗੋਰਾ ਵੀ ਮਿਲੋ ਮਿਲੋ ਪਹਿਲਾਂ ਨੂੰ।
ਮਾਤਾ ਜਦੋਂ ਮਾਤਾ ਨੇ ਕੀਤਾ ਹੁੰਦਾ, ਮਾਤਾ ਨੂੰ ਮਿਲਦੀ ਨਾ, ਉਹਨੂੰ ਗੋਰੇ ਦਾ ਪੁੱਛਿਆ ਵੇਲਾ ਫਿਰ।
ਚੱਲ ਕੋਈ ਨਹੀਂ, ਚੰਗਾ ਮਾਤਾ,
ਗੋਰਾ ਕਿੱਥੇ ਹੈ?
ਆਜੋ
ਨਹੀਂ, ਉਹ ਨਾਲ ਆਇਆ ਨਾ।
ਕੋਈ ਨਹੀਂ, ਚੱਲ ਠੀਕ, ਛੱਡ ਦੇ।
ਆਜੋ।
ਕਿੱਥੇ ਹੈ?
ਉਹ ਅੱਗੇ ਆ, ਅੱਗੇ ਅੱਗੇ
ਆਖੋ
ਨਹੀਂ, ਨਾਲ ਹੀ ਨਾਲ ਹੀ ਤੁਹਾਡੇ ਨਾਲ ਹੀ ਜਾਣ।
ਨਾਲ ਹੀ ਨਾਲ ਹੀ ਜਾਣਾ, ਨਾਲ ਹੀ।
ਨਾਲ।
ਉਰੇ ਆਇਆ ਕਰੇਗਾ।
ਹਾਂ,
ਉਹਨਾਂ ਨੇ ਉਹਨਾਂ ਨੇ ਗੋਰੇ ਦਾ ਕਿਉਂ ਪੁੱਛਿਆ, ਤੇਰਾ ਕਿਉਂ ਨਹੀਂ ਪੁੱਛਿਆ ਦੱਸ?
ਇਹ ਇਹ ਪੁੱਤ ਦਾ ਕਿਉਂ ਨਹੀਂ ਪੁੱਛਿਆ?
ਉਹ ਮਿਲੀ ਨਾ ਲੇਰ ਮਤਲਬ
ਆਏ ਹਾਏ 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 ਹਾਏ।
ਨਹੀਂ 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 ਵੀਰੇ, ਨੋਟ ਉਧਰ ਆਉਂਦੇ ਸੀ, ਮਾਇਆ ਉਧਰ ਆਉਂਦੀ ਸੀ ਜਦੋਂ ਪੁੱਤ ਪਾਲਣੇ।
ਬਾਕੀ ਇਹ ਗੱਲ
ਬਾਬਾ ਜੀ, ਗਲਤੀ ਮਾਫ ਕਰੋ, ਪਰ ਗੱਲ ਕਿ ਮੈਂ
ਨਹੀਂ ਆਈ ਨਹੀਂ ਗਲਤੀ, ਆਈ ਨਹੀਂ।
ਮਾਫ ਤੈਨੂੰ ਤੇ ਰੱਬ ਦੀ ਕਚਹਿਰੀ 'ਚ ਰੱਬ ਨੇ ਮਾਫ ਨਹੀਂ ਕਰਨਾ ਤੈਨੂੰ, ਵੇਖੀ ਜਿੱਥੇ ਤੂੰ ਖਲੋਤਾ
ਮੈਂ ਜਿੱਥੇ ਤੂੰ ਖਲੋਤਾ ਵਾਂ।
ਪਰ ਉਹ ਚਲੋ ਹੁਣ।
ਵਾਂ। ਹਾਂ, ਰੱਬ ਦੀ ਕਚਹਿਰੀ 'ਚ ਤੈਨੂੰ ਮਾਫ ਨਹੀਂ ਕਰਨਾ।
ਹਲੇ ਵੀਰ ਜੀ, ਹਾਂ ਚਲੋ ਠੀਕ ਹੈ ਪੁੱਤ, ਚੱਲ ਤੂੰ।
ਚਲੋ ਮੋੜੋ ਗੱਡੀ ਬਾਬਾ ਜੀ।
ਉੱਥੇ ਖਿਲਾਰਨੀ
ਉਹ ਨਹੀਂ
ਹਾਂਜੀ, ਖਿਲਾਰ ਦੇ, ਖਿਲਾਰ
ਭਾਜੀ, ਚੌਂਕ 'ਚ ਖਿਲਾਰਨੀ।
ਯਾਰ ਯਾਰ ਕੀ ਐਵੇਂ।
ਆ ਜਾਓ।